ਬਾਬਾ ਯਾਰ ਉਹ ਬਰਾਤ ਕਿਹੜਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦੀ ਸੀ।
ਹਾਂ।
ਲੰਡੂ ਜੇ ਬਰਾਤੀ ਸੀ, ਚੱਪਲਾਂ ਪਾਈ ਫਿਰਨ ਕੰਜਰ ਦੇ।
ਅੱਛਾ।
ਪਹਿਲਾਂ ਤਾਂ ਮੈਨੂੰ ਪਤਾ ਹੀ ਨਹੀਂ ਸੀ, ਮੈਂ ਤਾਂ ਕਿਤੇ ਊਂ ਸ਼ਰਾਬੀ ਕੁਆਬੀ ਜੇ ਫਿਰਦੇ ਆ, ਗੱਡੀਆਂ ਲੈ ਕੇ ਆ ਗਏ।
ਹਾਂ।
ਆ ਕੇ ਐਵੇਂ ਪਾ ਕੇ ਨਾ ਪਤਲੂਨਾਂ ਜੀਆਂ, ਜੀਨਾਂ ਜੀਆਂ, ਪੀਪਣੀ ਵਰਗੀਆਂ ਲੱਤਾਂ ਸਾਲਿਆਂ ਦੀਆਂ, ਠੀਕ ਹੈ।
ਹਾਂ, ਹਾਂ।
ਤੇ ਆ ਗਏ ਤੇ ਸ਼ਾਮ ਦਾ ਟਾਈਮ ਆ ਤੇ ਪਊਏ ਜੇ ਮਿਲਦੇ ਆ ਉੱਥੇ, ਤੇ ਪਊਆ ਪਊਆ ਜਾਂ ਸਾਰਿਆਂ ਦੀ ਜੇਬ 'ਚ।
ਅੱਛਾ।
ਉੱਥੇ ਬਰਾਤ ਆਈ ਹੁੰਦੀ ਆ, ਉਹਦੇ ਘਰ ਵਾਲਾ ਦਾਰੂ ਦੂਰੂ ਨਹੀਂ ਦਿੰਦਾ।
ਹੂੰ।
ਜੇ ਇੱਕ ਕੋਲੇ ਪਊਆ ਆਏਗਾ, ਉਹਦੇ ਮਗਰ ਅਠਾਰਾਂ ਜਣੇ ਫਿਰ ਦਿੰਦੇ, ਓਏ ਲਵਾ ਘੁੱਟ, ਓਏ ਲਵਾ ਘੁੱਟ।
ਅੱਛਾ। ਹੂੰ ਹੂੰ।
ਬਸ ਉਹ ਸਮਝ ਲਓ ਵੀ ਇਹਦੇ ਕੋਲੇ ਪਊਆ ਜਿਹਦੇ ਮਗਰ ਫਿਰਦੀ ਇੰਨੀ ਜਨਤਾ।
ਹਾਂ। ਅੱਛਾ।
ਘਰ ਵਾਲਾ ਨਹੀਂ ਦਾਰੂ ਦੂਰੂ ਪਿਆਉਂਦਾ, ਘਰ ਵਾਲਾ ਤਾਂ ਰੋਟੀ ਖਵਾਉਂਦਾ ਹੁੰਦਾ ਇਕੱਲੀ।
ਆਹ ਵਾ ਨਵਾਂ ਹੀ ਰਿਵਾਜ ਉਹਨਾਂ ਦਾ ਹਨਾ।
ਹਾਂ,
ਇੱਕ ਉਹ ਦੈਂਕੜ ਦੈਂਕੜ ਬਾਹਲੀ ਕਰਦੇ ਆ ਨਾ ਜਦੋਂ ਜਾਂਦੇ ਆ ਉੱਥੇ, ਮੈਂ ਦੇਖਿਆ ਹਨਾ।
ਉਹਦਾ ਚੱਲ ਤੈਨੂੰ ਪਹਿਲਾਂ ਮੈਂ ਗੱਲ ਸੁਣਾਉਣਾ ਯਾਰ।
ਅੱਛਾ।
ਬਈ ਉਹ ਹੁਣ ਬਰਾਤ ਘਰੇ ਗਈ, ਘਰੋਂ ਫਿਰ ਬਾਹਰ ਉਹ ਘੁੰਮਣ ਆਉਂਦੇ ਆ, ਘੁੰਮਣ ਆਉਂਦੇ ਆ ਮੇਰੇ ਸਾਲੇ ਜਿਵੇਂ ਸਤਾਰਾਂ ਸੈਕਟਰ ਹੁੰਦਾ, ਉੱਥੇ ਸਾਡੇ ਢਾਬੇ ਤੇ ਆ ਕੇ ਗੇੜਾ ਦੂੜਾ ਦਿੰਦੇ ਆ ਕੇ।
ਹੂੰ। ਅੱਛਾ। ਅੱਛਾ।
ਸ਼ਾਮ ਦਾ ਟਾਈਮ ਆ, ਮੰਜਾਂ ਤੇ ਲੰਮ ਲੇਟ ਹੋ ਗਏ।
ਅੱਛਾ।
ਉਹ ਸਾਡੇ ਨਾਲ ਮੁੰਡਾ ਹੁੰਦਾ ਸੀ ਮੇਘਵਾਲਾਂ ਦਾ ਵਿਚਾਰਾ, ਮਜਬੀ ਸਿੱਖਾਂ ਦਾ, ਮਜਬੀਆਂ ਦਾ ਉਧਰਲੇ।
ਅੱਛਾ। ਅੱਛਾ। ਅੱਛਾ।
ਉਹਨੇ ਕਿਤੇ ਕਹਿਤਾ, ਉਹ ਸੀਗੇ ਚਾਰਨ ਬਈ, ਚਾਰਨ ਥੋੜਾ ਜਿਹਾ ਉੱਚੀ ਜਾਤੀ ਮੰਨਦੇ ਆਪਦੇ ਆਪ ਨੂੰ, ਹੈ ਵੈਸੇ ਉਹੀ ਸੀ ਜਿਹੜੇ ਗਊਆਂ ਚਾਰਦੇ ਹੁੰਦੇ ਸੀ ਪਹਿਲਾਂ।
ਹਾਂ। ਹੂੰ। ਅੱਛਾ। ਅੱਛਾ, ਉਹਨਾਂ ਨੂੰ ਚਾਰਨ ਕਹਿ ਦਿੰਦੇ ਆ।
ਹਾਂ, ਤੇ ਉਹਨੇ ਕਿਤੇ ਕਹਿਤਾ, ਕਹਿੰਦਾ ਸ਼ਾਮ ਕਾ ਟਾਈਮ ਹੈ, ਸੋ ਮਤ, ਖੜੇ ਹੋ ਜਾਓ, ਹਮਾਰਾ ਗ੍ਰਾਹਕੀ ਕਾ ਟਾਈਮ ਹੈ।
ਅੱਛਾ। ਹੂੰ। ਹੂੰ। ਅੱਛਾ।
हाय बोला कैसे, तेरे को पता है हम कौन है, हम ऐसा है, हम वैसा है।
ਅੱਛਾ। ਹਾਂ। ਹਾਂ। ਹਾਂ।
ਮੈਨੂੰ ਪਤਾ ਜਿਹੜਾ ਤੈਨੂੰ ਦੱਸ ਕੇ ਗਿਆ ਦੀਪਾ ਬਰਾੜ ਬਾਗੇ ਪੁਰਾਣੇ ਵਾਲਾ, ਉਹ ਆਪਣਾ ਭਰਾ ਹੈ।
ਅੱਛਾ। ਹਾਂ, ਉਹੀ ਦੱਸ ਕੇ ਗਿਆ ਸੀ।
ਤੇ ਦੀਪਾ ਗੱਡੀਆਂ ਲੈ ਕੇ ਗਏ ਵੇ ਘੋਨੇ ਵਰਗੇ ਹਨਾ, ਰੂਪਾ ਸੜਾ ਕਈ ਜਾਣੇ ਆਪਣੇ ਭਰਾ ਯਾਰ ਇਹ।
ਹੂੰ। ਅੱਛਾ।
ਤੇ ਇਹ ਗੱਡੀਆਂ ਲੈ ਕੇ ਗਏ ਵੇ, ਤੇ ਹੁਣ ਇਹਨੂੰ ਮੇਰੀ ਆਦਤ ਦਾ ਪਤਾ ਸੀ, ਮੈਂ ਤਾਂ ਨਵਾਂ ਨਵਾਂ ਗਿਆ ਸੀ ਉਦੋਂ ਤਾਂ, ਮੈਂ ਬਈ ਕੁੱਟ ਕਟਹਿਰੇ ਵਾਲਾ ਤਾਂ ਸੀਗਾ ਹੀ, ਅਜੇ ਨਵਾਂ ਨਵਾਂ ਤਾਂ ਮੈਂ ਉੱਥੇ ਪਹੁੰਚਿਆ ਸੀ ਤੁਹਾਡੇ ਕੋਲੋਂ, ਮੈਂ ਕਿਹੜਾ ਅਜੇ ਬੜਾ ਟਾਈਮ ਹੋ ਗਿਆ ਗਏ ਨੂੰ।
ਹੂੰ। ਸਮਝ ਗਿਆ। ਅੱਛਾ।
ਜੇ ਮੈਂ ਕਿਹਾ ਯਾਰ ਆਹ ਤੇ ਇਹਨਾਂ ਦੀ ਗਲਤ ਗੱਲ ਆ ਯਾਰ, ਬੰਦੇ ਦੇ ਗਲ ਪੈ ਗਏ ਆਪਣੇ ਦੇ।
ਹੂੰ।
ਉਹ ਉਹਨੂੰ ਮੇਰੇ ਕੋਲੇ ਆ ਗਿਆ ਭੱਜ ਕੇ ਦੀਪਾ, ਮੈਨੂੰ ਕਹਿੰਦਾ ਮੇਰੀ ਗੱਲ ਸੁਣ ਕਹਿੰਦਾ ਮਸਾਂ ਹੋਟਲ ਚੱਲਿਆ ਆਪਣਾ, ਤੂੰ ਕਹਿੰਦਾ ਕੁਛ ਨਾ ਕਰੀ ਇਹਨਾਂ ਨੂੰ ਬਾਈ ਬਣ ਕੇ ਚੰਗਾ, ਕਹਿੰਦਾ ਆਪੇ ਦਫਾ ਹੋ ਜਾਣਗੇ, ਉੱਠ ਜਾਣਗੇ ਸਾਲੇ ਯਾਰ, ਤੂੰ ਅੰਦਰ ਆ ਜਾ ਕਹਿੰਦਾ।
ਅੱਛਾ। ਹਾਂ। ਹੂੰ। ਹੂੰ। ਅੱਛਾ। ਉਹਨੂੰ ਡਰ ਸੀਗਾ ਵੀ ਇਹ।
ਹਾਂ, ਕੋਨਾ ਕਹਿੰਦਾ ਚੱਲ ਗਏ, ਉਹ ਕਹਿੰਦਾ ਜਾਣਾ ਕਿੱਥੇ ਆ, ਖੜ ਜਾ ਹੋਟਲ ਬੰਦ ਹੋ ਜੂ।
ਹੂੰ।
ਕਹਿੰਦਾ ਕਿਉਂ? ਕਹਿੰਦਾ ਇਹਨੇ ਖੜਕਾਉਣੇ ਆ ਇਹ, ਕਹਿੰਦੇ ਕੁੱਟੇ ਕਾਟੇ ਕੇ ਲੋਕਲ ਬੰਦੇ ਆ ਯਾਰ, ਰੌਲਾ।
ਹੂੰ। ਹਾਂ, ਉਹਨੇ ਮੂਡ ਦੇਖ ਲਿਆ ਹੋਣਾ ਤੇਰਾ।
ਹਾਂ, ਮੈਂ ਕਿਹਾ ਨਹੀਂ ਮੈਂ ਲੜਦਾ ਨਹੀਂ।
ਹੂੰ।
ਕਹਿੰਦਾ ਮੈਨੂੰ ਤੇਰਾ ਬੂਤਾ ਦੱਸੀ ਜਾਂਦਾ, ਤੂੰ ਮੱਚਿਆ ਦਾ ਪਿਆ।
ਅੱਛਾ। ਹਾਂ।
ਤੇ ਮੈਂ ਕਿਹਾ ਯਾਰ ਊਂ ਹੀ ਗਲ ਪਈ ਜਾਂਦੇ ਬੰਦੇ ਤੇ।
ਹੂੰ।
ਮੈਂ ਉਹਨੂੰ ਕਿਹਾ ਚੱਲ ਪੁੱਤ ਅੰਦਰ ਜਾ ਵੜਾ ਤੂੰ।
ਹੂੰ।
ਉਹ ਅੰਦਰ ਆ ਗਿਆ, ਗਰਮੀ ਸੀਗੀ, ਮੰਜੇ ਸਾਰੇ ਬਾਹਰ ਡਾਏ ਪਏ ਸੀ।
ਆਏ ਹਾਏ। ਹਾਂ।
ਚੱਲ ਅਸੀਂ ਵੀ ਅੰਦਰ ਕੁਰਸੀਆਂ ਡਾਹ ਲਈਆਂ, ਮੈਂ ਤੇ ਦੀਪੇ ਨੇ, ਅਸੀਂ ਵੀ ਅੰਦਰ ਬਹਿ ਗਏ।
ਹੂੰ। ਹੂੰ।
ਦੀਪਾ ਮੇਰੇ ਹੱਥ ਜੇ ਮਲਣ ਲੱਗ ਗਿਆ, ਬਲੱਡ ਵਧਿਆ ਤੇਰਾ, ਹੱਥ ਫੜਾ ਉਰਾਂ, ਹੱਥ ਜੇ ਮਲਣ ਲੱਗ ਗਿਆ ਮੇਰੇ ਵੀ ਚੱਲ ਬਲੱਡ ਜਾਂ ਸੈੱਟ ਰਹੂ ਕਹਿੰਦਾ।
ਅੱਛਾ। ਹੂੰ। ਹੂੰ। ਹੂੰ।
ਤੇ ਉਦੋਂ ਨੂੰ ਭਰਾਵਾ ਉਹਦਾ ਚੱਪਲ ਚੱਕ ਕੇ ਅੰਦਰ ਜਿਵੇਂ ਸਾਲਟ ਹੁੰਦੀ ਆ ਉਹਦੇ ਮਾਰਨ ਆ ਗਿਆ। ਲੈ ਚੱਪਲ ਲੈ ਗਏ, ਕਹਾਂ ਹੈ ਉਹ?
ਅੱਛਾ, ਮਗਰ ਆ ਗਿਆ ਹੈ। ਅੱਛਾ। ਅੱਛਾ।
ਮੈਂ ਕਿਹਾ ਇੱਧਰ ਆ ਓਏ, ਪਹਿਲਾਂ ਮੇਰੇ ਵੱਲ ਵੇਖ ਸਾਲਿਆ ਲਾਂਗੜਾ ਹੈ, ਤੈਨੂੰ ਮੈਂ ਬਣਾਉਣਾ ਬੰਦੇ ਦਾ ਪੁੱਤ।
ਹਾਂ। ਹਾਂ।
ਮੈਂ ਕਿਹਾ ਮੇਰੇ ਕੋਲ ਜਿਹੜੀ ਕੁਰਸੀ ਸੀ ਬਈ, ਮੈਂ ਜਿੰਨੇ ਜ਼ੋਰ ਨਾਲ ਉਹਨੇ ਜ਼ੋਰ ਨਾਲ ਹੀ ਛੱਡੀ।
ਅੱਛਾ।
ਸਿਰ 'ਚ ਮਾਰੀ ਮੈਂ ਤੇ ਕੁਰਸੀ ਪਲਾਸਟਿਕ ਦੀ ਸੀ ਕੰਜਰ ਦੇ ਦੇ ਹੈਲਮਟ ਵਾਂਗੂ ਸਿਰ 'ਚ ਪੈ ਗਈ।
ਅੱਛਾ।
ਕੰਨਾਂ ਕੁੰਨਾਂ 'ਚੋਂ ਖੂਨ ਚੋਵੇ, ਕਿਉਂਕਿ ਕੰਨ ਛਿੱਲ ਤੇ ਉਹਨੇ।
ਅੱਛਾ, ਬੇਇੱਜ਼ਤੀ ਨਿਕਲ ਗਈ।
ਹਾਂ, ਬੇਇੱਜ਼ਤੀ ਨਿਕਲ ਗਈ, ਗਲ 'ਚ ਪੈ ਗਈ, ਹਾਰ ਵਾਂਗੂ, ਉਹ ਤਾਂ ਲਵੇ ਨਾ।
ਹਾਂ।
ਕੁ- ਕੁਰਸੀ ਲੈ ਕੇ ਭੱਜ ਲਿਆ ਕੰਜਰ।
ਅੱਛਾ।
ਮੈਂ ਦੋ ਫੱਟੇ ਛੱਡੇ, ਮੈਂ ਕਿਹਾ ਚੱਲ ਕੁਰਸੀ ਤਾਂ ਸੱਟ ਜੂ, ਹੋਰ ਨਹੀਂ ਕੁਆੜੀਆਂ ਨੂੰ ਵੇਚ ਦਿਆਂਗੇ ਦਸਾਂ ਦੀ।
ਹੂੰ। ਅੱਛਾ।
ਮੈਂ ਕਿਹਾ ਇਹ ਤਾਂ ਸੰਦ ਹੀ ਲੈ ਗਿਆ ਆਪਣਾ।
ਹਾਂ।
ਪਰ ਕਿੱਥੇ, ਉਹ ਤਾਂ ਲੈ ਗਿਆ ਕੁਰਸੀ।
ਅੱਛਾ।
ਉਹ ਜਿਹੜੇ ਨਾਲ ਦੇ ਸੀ ਬਾਹਰ ਲਿਓ, ਪਹਿਲਾਂ ਭੱਜ ਲਏ ਉਹ ਤੋਂ ਵੀ।
ਅੱਛਾ।
ਬਾਲੇ ਵੱਡੇ ਦਲੇਰ। ਮੈਂ ਕਿਹਾ ਬਾਬਾ ਇੰਨੇ ਭੱਜੇ ਕੰਜਰ ਦੇ, ਰੋਡ ਨਾ ਉੱਧਰ ਵੇਖਿਆ ਨਾ ਉੱਧਰ, ਸੜਕ ਪਾਰ ਕਰਕੇ ਤਗੜ ਤਗੜ ਸਿੱਧਾ ਹੀ।
ਹਾਂ। ਅੱਛਾ। ਹੂੰ।
ਮੈਂ ਕਿਹਾ ਭਲਾ ਉੱਤੇ ਚੜ ਜੇ ਕੋ, ਚੜਿਆ ਨਹੀਂ ਬਾਬਾ ਕੋ ਬਾਬਾ।
ਹੂੰ। ਅੱਛਾ।
ਇੱਕ ਮੇਰੇ ਮੂਹਰੇ ਭੱਜ ਲਿਆ ਇੱਧਰ ਨੂੰ, ਜਿੱਧਰ ਨਹਾਉਣ ਵਾਲੀ ਖੇਲ ਆਪਣੀ।
ਹੂੰ। ਹੂੰ।
ਤੇ ਮੈਂ ਉਹ ਮੇਰੇ ਮਗਰ ਵੇਖ ਮੇਰੇ ਮਾਰਨਾ ਮਤੋਂ। ਮੈਂ ਕਿਹਾ ਅੱਗੇ ਦੇਖ ਲਾ ਕੰਜਰ ਦੇ ਆ, ਧੌਣ ਤੜਾਏਗਾ, ਅੱਗੇ ਦੇਖ ਲਾ।
ਹੂੰ।
ਅੱਗੇ ਇੰਜਣ ਸੀਗਾ ਉਹਦਾ ਅਹ ਦੂਜੇ ਦਾ, ਨਾ ਨਾ, ਟਾਇਰਾਂ ਵਾਲੇ ਦਾ।
ਉਹ ਜਨਰੇਟਰ ਵਾਲਾ? ਹਾਂ। ਅੱਛਾ।
ਮੇਰਾ ਸਾਲਾ ਉਹਦੇ ਚੜਕ ਕੇ ਉਹ ਜਾ ਪਿਆ ਗਲ ਪਰਨੇ।
ਅੱਛਾ।
ਉਹ ਮੈਂ ਕਿਹਾ ਆਹੀ ਕਹਿੰਦਾ ਸੀ ਤੈਨੂੰ, ਵੇਖ ਲਾ।
ਹਾਂ।
ਹਨਾ।
ਹੂੰ।
ਉਹਨੂੰ ਪਤਾ ਨਹੀਂ ਕੀ ਦਿਸਿਆ, ਉੱਠ ਕੇ ਨਹਾਉਣ ਵਾਲੀ ਖੇਲ ਚ ਵੜ ਗਿਆ ਫਟਾਫਟ।
ਅੱਛਾ। ਹੂੰ।
ਵਿੱਚ ਵੜ ਕੇ ਕਰੀ ਜਾਵੇ ਸਰਦਾਰ ਜੀ ਮਾਰਨਾ ਮੱਤ। ਮੈਂ ਕਿਹਾ ਹੁਣ ਤਾਂ ਲਾਜ਼ਮੀ ਕੁੱਟੂ, ਹੁਣ ਖੇਲ ਧੋਣੀ ਪਊ ਸਾਨੂੰ, ਵਿੱਚ ਵੜ ਗਿਆ ਤੂੰ।
ਹੂੰ। ਅੱਛਾ।
ਹਨਾ।
ਹਾਂ।
ਉਹਨੇ ਕਿਹਾ ਵੀ ਮੈਂ ਫੱਟਾ ਮਾਰੂ, ਮੈਂ ਚੁੱਭੀ ਮਾਰੂੰਗਾ ਵਿੱਚ। ਮੈਂ ਕਿਹਾ ਲੈ ਕਿੱਡੇ ਸਮੁੰਦਰ ਚ ਵੜ ਗਿਆ ਇਹ।
ਅੱਛਾ।
ਮੈਂ ਫੜ ਕੇ ਜੁੰਡਿਆਂ ਤੋਂ ਕੱਢ ਲਿਆ, ਲਾਈ ਤੌਣੀ।
ਹਾਂ, ਫੇਰ? ਹਾਂ।
ਦੂਜੇ ਮੇਰੇ ਸਾਲੇ ਦਰਖਤਾਂ ਦੇ ਬੈਠੇ, ਉਹ ਜੜਾਂ ਚ ਲੰਘੇ ਕਿਲੋਮੀਟਰ।
ਅੱਛਾ।
ਦੀਪਾ ਕਹਿੰਦਾ ਚੱਲ ਮੈਂ ਜੰਗਲ ਪਾਣੀ ਜਾਇਆ ਮੈਂ। ਦੀਪੇ ਨੇ ਬੋਤਲ ਭਰੀ, ਦੀਪੇ ਨੂੰ ਦੇਖ ਕੇ ਫੇਰ ਭੱਜ ਲਿਆ।
ਹੂੰ।
ਉਹ ਕਹਿੰਦਾ ਸਾਲਿਓ ਬਦਮਾਸ਼ੋ, ਮੈਂ ਤਾਂ ਇਕੱਲਾ ਹੀ ਆ।
ਹੂੰ।
ਉਹ ਖੜ ਜੋ ਭਰਾਵੋ।
ਅੱਛਾ।
ਗੱਡੀਆਂ ਲੈਣ ਬਣਾਏ, ਗੱਡੀਆਂ ਵੀ ਸਾਡੇ ਕੋਲੇ ਖੜੀਆਂ।
ਅੱਛਾ।
ਫਿਰ ਘਰ ਵਾਲੇ ਆਏ।
ਅੱਛਾ।
ਨਾਲੇ ਮੈਂ ਘਰ ਵਾਲਿਆਂ ਨੂੰ ਪਹਿਲਾਂ ਫੋਨ ਲਾਇਆ, ਕਹਿੰਦਾ ਇਹ ਹਮਾਰੇ ਕੁਛ ਨਹੀਂ ਲੱਗਦੇ, ਠੋਕੋ ਸਾਲੋਂ ਕੋ।
ਹਾਂ। ਅੱਛਾ।
ਉਹਨੇ ਆਖਿਆ ਕਰੀ ਇਹ ਕੀ ਕਰ ਦੇਣਗੇ, ਪੰਜਾਬੀ ਆ।
ਹੂੰ।
ਸਾਲਾ ਪੰਜਾਬੀ ਕੁੱਟਦੇ ਹੁੰਦੇ ਆ।
ਹੂੰ।
ਜਦੋਂ ਉਹਨੇ ਕਿਹਾ ਠੋਕੋ ਸਾਲੋਂ ਕਾ, ਠੋਕ ਤੇ ਫਿਰ ਫਿਰ ਆ ਗਏ ਪਿਓ ਪੁੱਤ, ਹਮ ਹੋਟਲ ਜਲਾ ਦੇਂਗੇ।
ਅੱਛਾ। ਹਾਂ।
ਮੈਂ ਕਿਹਾ ਇਹਨਾਂ ਨੂੰ ਮਾਚਿਸ ਲਿਆ ਕੇ ਦੇ ਓਏ, ਇਹਨਾਂ ਦੀ ਮੈਂ ਜ਼ਰੂਰਤ ਦੇਖ ਹੀ ਲਵਾਂ।
ਅੱਛਾ। ਅੱਛਾ। ਹਾਂ।
ਮੈਂ ਕਿਹਾ ਲੈ ਅਗਰ ਇੱਕ ਬਾਪ ਕੀ ਔਲਾਦ ਆ ਤਾਂ ਜਲਾ ਦਿਓ।
ਹੂੰ।
ਹੁਣ ਹੋਟਲ ਨੂੰ ਅੱਗ ਕਿਹੜਾ ਲਾਵੇ?
ਹੂੰ।
ਨਾਲੇ ਮੇਰਾ ਹੋਟਲ 'ਚ ਕੀ ਭੂੰਡ ਆ? ਮੈਂ ਕਿਹਾ ਹੈਂ ਪਤੀਲੇ ਆ ਮੇਰੇ ਤਾਂ, ਕੋਈ ਨਹੀਂ ਕਾਲੇ ਹੋਏ ਵੇਚ ਦੂੰ ਮੈਂ ਤਾਂ ਭਰਾਵਾ, ਆਪੇ ਬਣਾ ਕੇ ਦੇਊ ਜਿਹਨੇ ਕਿਰਾਇਆ ਲੈਣਾ।
ਹੂੰ। ਅੱਛਾ। ਹਾਂ।
ਲਾਓ ਅੱਗ। ਮੈਂ ਕਿਹਾ ਖੜੇ ਉੱਤੇ ਚੁੱਪ ਕਰਕੇ ਡੌਨ ਬਣੇ, ਐਸਾ ਨਹੀਂ ਹੋਤਾ ਵੈਸਾ।
ਹੂੰ। ਹਾਂ।
ਮੈਂ ਕਿਹਾ ਛੱਡ, ਤੂੰ ਅੱਗ ਲਾਉਣ ਦੀ ਗੱਲ ਕਰੀ ਆ, ਲਾ, ਜੇ ਤੂੰ ਅੱਗ ਲਾ ਦੇ ਤੈਨੂੰ ਮੰਨ ਜੂ।
ਹਾਂ। ਹੂੰ।
ਪਹਿਲਾਂ ਤਾਂ ਮੈਂ ਕਿਹਾ ਮੈਂ ਗੱਡੀਆਂ ਦੇਣੀਆਂ ਸੀ ਦੇ, ਹੁਣ ਨਹੀਂ ਮੈਂ ਦੰਦਾ, ਜਾਂ ਜ਼ੋਰ ਲਾ ਲਿਓ ਜਿੱਥੋਂ ਤੱਕ ਮਰਜ਼ੀ, ਠੀਕ ਹੈ।
ਹੂੰ। ਅੱਛਾ। ਹੂੰ। ਹੂੰ।
ਅਸੀਂ ਰਿਪੋਰਟ ਲਿਖਾਤੀ ਬਾਈ।
ਹੂੰ।
ਜਿਹੜਾ ਸਾਡੇ ਵਾਲਾ ਚਾਰਨ ਆ, ਉਹਨਾਂ ਦਾ ਰਿਸ਼ਤੇਦਾਰ ਐਸਪੀ ਸੀਗਾ, ਉਹਨੇ ਉਹਨੂੰ ਫੋਨ ਮਾਰਤਾ।
ਅੱਛਾ।
ਉਹ ਕਹਿੰਦਾ ਯਾਰ ਇੱਕ ਤਾਂ ਢਾਬੇ ਤੇ ਆ ਕੇ ਦਾਦਾਗਿਰੀ ਕਰਦੇ ਆ, ਕੁੱਤੋਂ ਕਹਿੰਦੇ ਅੱਗ ਲਾ ਦਿਆਂਗੇ ਯਾਰ।
ਹੂੰ। ਹੂੰ।
ਉਹਨੇ ਐਸਐਚਓ ਨੂੰ ਫੋਨ ਮਾਰਿਆ, ਕਹਿੰਦਾ ਸਾਰਿਆਂ ਦੇ ਪਰਚਾ ਦੇ ਫੜ ਕੇ ਬਰਾਤ ਤੇ।
ਅੱਛਾ।
ਮੇਰੇ ਸਾਲੇ ਭੱਜ ਕੇ, ਗੱਡੀਆਂ ਸਾਡੇ ਕੋਲੇ ਖੜੀਆਂ, ਪੰਚਾਇਤਾਂ ਲਈ ਫਿਰਨ।
ਅੱਛਾ।
ਨਹੀਂ ਯਾਰ, ਕਹਿੰਦੇ ਪ੍ਰਾਹੁਣਾ ਧਰਾਉਣਾ ਹੈ ਕਿ ਰਾਜੀਨਾਮਾ ਕਰਕੇ ਠੀਕ ਨਹੀਂ ਲੱਗਦੇ ਬਾਬਾ ਜੀ, ਤੁਸੀਂ ਵੀ ਹੁਣ ਇੱਥੋਂ ਦੇ ਹੀ ਐ ਨਾ।
ਹਾਂ। ਹੂੰ।
ਮੈਂ ਕਿਹਾ ਹੁਣ ਦੱਸਿਆ ਬਾਬਾ ਇੱਥੋਂ ਦਾ, ਪਹਿਲਾਂ ਨਹੀਂ ਦੱਸਿਆ ਤੁਹਾਨੂੰ।
ਅੱਛਾ। ਹੂੰ।
ਮੈਂ ਕਿਹਾ ਵੀਰ ਜੀ ਐਂ ਫੱਟਾ ਚੱਲਦਾ ਇੱਥੇ, ਥੋੜਾ ਜਿਹਾ ਬਚ ਕੇ ਇੱਥੇ ਨਾ ਆਇਆ ਕਰੋ ਮੇਰੇ ਵੀਰ, ਪਹਿਲਾਂ ਸਿੱਧੀ ਗੱਲ ਹੈ ਮੇਰੀ ਤਾਂ ਪੰਜਾਬੀ 'ਚ।
ਹੂੰ। ਹੂੰ। ਹੂੰ।
ਜੇ ਲੜਨਾ ਹੈ, ਮੈਂ ਬਾਜ਼ਾਰ ਵੀ ਆਉਣਾ ਤੇ ਜਦੋਂ ਤੁਹਾਡਾ ਜੀ ਕਰਦਾ ਦੇਖ ਲਿਓ।
ਸਹੀ ਗੱਲ ਹੈ। ਹੂੰ। ਹਾਂ।
ਬਾਬਾ ਦਲੇਰੀ ਵੇਖ ਉਹਨਾਂ ਲੋਕਾਂ ਦੀ।
ਹੂੰ।
ਮੈਂ ਥੋੜੇ ਟਾਈਮ ਬਾਅਦ ਨਾ ਉਹ ਡੂੰਗਰ ਡੂੰਗਰ ਹੁੰਦਾ ਸੀ ਸਾਡੇ ਚਾਰ ਨਾ, ਸਾਨੂੰ ਉਹ ਦੇ ਕੇ ਜਾਂਦਾ ਸੀ ਸਮਾਨ ਸਮੂਨ, ਮੰਜੇ ਮੁੰਜੇ।
ਹੂੰ। ਅੱਛਾ।
ਤੇ ਸੀ ਉਹਨਾਂ ਦਾ ਰਿਸ਼ਤੇਦਾਰੀ ਜਿਹਨਾਂ ਦਾ ਹੋਟਲ ਸੀ, ਉਹਦੇ ਨਾਲ ਮੇਰੀ ਵਾਹਵਾ ਲਿਹਾਜ਼ ਸੀ।
ਹੂੰ।
ਉਹਨਾਂ ਦੇ ਘਰੇ ਕੋਈ ਪ੍ਰੋਗਰਾਮ ਸੀਗਾ, ਤਿਲਕ ਤੁਲਕ ਸੀਗਾ, ਇਹ ਟਿੱਕਾ ਕਹਿੰਦੇ ਹੁੰਦੇ ਆ ਕਿ ਆ ਵਿਆਹ ਨੂੰ ਉਹਦੇ ਉਹ ਸ਼ਗਨ ਜਿਹਾ ਇਕੱਠਾ ਕਰਦੇ ਹੁੰਦੇ ਆ।
ਅੱਛਾ। ਅੱਛਾ। ਹੂੰ।
ਉਹਨੇ ਸਾਨੂੰ ਵੀ ਸੱਦਿਆ ਸੀ, ਅਸੀਂ ਵੀ ਗਏ ਬਾਈ।
ਹੂੰ। ਅੱਛਾ।
ਤੇ ਜਦੋਂ ਅਸੀਂ ਗਏ ਤੇ ਮੇਰੇ ਵੱਲ ਹੀ ਝਾਕੀ ਜਾਵੇ ਸਾਰਾ ਪਿੰਡ, ਸਾਰਾ ਹੀ।
ਹੂੰ। ਅੱਛਾ।
ਮੈਂ ਜਿੱਥੇ ਖੜਾ ਮੇਰੇ ਕੋਲੇ ਖੜ ਜਾਣ ਦਸ ਬਾਰਾਂ ਮੁੰਡੇ ਐਂ ਝਾਕਣ ਮੇਰੇ ਵੱਲ।
ਹੂੰ।
ਵੀ ਮੈਂ ਕਿਹਾ ਇਹਨਾਂ ਨੇ ਕਦੇ ਸਰਦਾਰ ਨਹੀਂ ਵੇਖਿਆ ਜਾਂ ਐਡਾ ਕੱਦ ਨਹੀਂ ਵੇਖਿਆ ਜਾਂ ਕੀ ਗੱਲ ਹੈ।
ਹੂੰ। ਹੂੰ। ਹੂੰ।
ਅਮਰ ਅਮਰ ਹੁੰਦਾ ਸੀ ਸੀਕਰ ਦਾ ਜਿਹੜਾ ਮੇਰੇ ਨਾਲ ਗਿਆ ਸੀ, ਕਹਿੰਦੇ ਉਹੀ ਆ ਜਿਹੜੇ ਕੁੱਟੇ ਸੀ, ਬਰਾਤ ਵਾਲੀ ਆ।
ਹੂੰ। ਅੱਛਾ।
ਉਹ ਤੇਰੀ ਭੈਣ, ਮੈਂ ਕਿਹਾ ਇਸ ਪਿੰਡ ਦੇ ਸੀ? ਕਹਿੰਦਾ ਹਾਂ।
ਹਾਂ।
ਮੈਂ ਕਿਹਾ ਬੜੀ ਸੋਹਣੀ ਜਗ੍ਹਾ ਲੈ ਕੇ ਆਂਦਾ ਮੈਨੂੰ ਤੁਸੀਂ, ਹੈਂ।
ਹਾਂ। ਹਾਂ।
ਮੈਂ ਕਿਹਾ ਹੁਣ ਸੰਦ ਕੱਢ ਆਪਣੇ ਨੇੜੇ ਚੱਲ ਗੱਡੀ ਦੇ।
ਹਾਂ।
ਜਦੋਂ ਮੈਂ ਗੱਡੀ ਵੱਲ ਨੂੰ ਗਿਆ ਨਾ, ਉਹਨੇ ਉਹਨਾਂ ਨੂੰ ਦੱਸਤਾ, ਕਹਿੰਦਾ ਹੁਣ ਅਸਲਾ ਕੱਢਣ ਗਿਆ।
ਹਾਂ। ਹਾਂ। ਹਾਂ।
ਸਾਡੇ ਕੋਲੇ ਕੀ ਮਾਊ ਸੀ, ਸਾਰਾ ਪਿੰਡ ਕਿੱਲਰ ਗਿਆ, ਇੱਕ ਬਣਾ ਉਹਨਾਂ ਦੇ ਘਰੇ।
ਅੱਛਾ, ਭੱਜ ਗਏ।
ਮੈਂ ਕਿਹਾ ਜਾ ਆਪਾਂ ਚੱਲ ਗਏ ਹੁਣ।
ਹਾਂ।
ਮੈਂ ਕਿਹਾ ਬਾਈ ਇੰਨਾ ਹੀ ਬੜਾ।
ਅੱਛਾ।
ਪਿੰਡ ਗਿਆ ਤੋਂ ਨਹੀਂ ਕੁਛ ਹੋਇਆ, ਇਕੱਠ ਕਰਕੇ ਫਿਰਦੇ ਰਹੇ ਮੇਰੇ ਆਲੇ ਦੁਆਲੇ।
ਅੱਛਾ।
ਮੇਰੇ ਤੋਂ ਕਿਸੇ ਦੇ, ਮੈਂ ਫਿਰ ਉਹ ਘਰ ਵਾਲੇ ਦੀ ਕਰੀ ਬੇਇੱਜ਼ਤੀ।
ਹੂੰ।
ਮੈਂ ਕਿਹਾ ਪਹਿਲੀ ਗੱਲ ਆ, ਮੈਂ ਕਿਹਾ ਹੁੰਦਾ ਸਾਡਾ ਪਿੰਡ, ਤੈਨੂੰ ਅਸੀਂ ਸਾਦੇ, ਇੰਨੇ ਜਾਣੇ ਇਕੱਠੇ ਹੋ ਕੇ ਤੈਨੂੰ ਘੂਰ ਜਾਂਦੇ, ਤੇਰੇ ਵੱਲ ਝਾਕ ਜਾਂਦੇ, ਫੇਰ ਵੇਂਦਾ ਮੈਂ ਕਿਹਾ ਬਣਦਾ ਕੀ ਸੀ।
ਹੂੰ। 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 ਹੂੰ।
ਤੁਹਾਡੇ ਸਾਲਿਓ ਬੋਲਣ ਦੀ ਜ਼ਰੂਰਤ ਨਹੀਂ ਉਹਨਾਂ ਨੂੰ, ਉਹ ਸਾਡੇ ਵੱਲ ਕੌੜਾ ਝਾਕੀ ਜਾਂਦੇ ਆ।
ਹੂੰ।
ਮੈਂ ਕਿਹਾ ਤੇ ਇਹਨੇ ਦੱਸਤਾ, ਚੱਲ ਅਸੀਂ ਭਜਾ ਲਏ ਆ ਯਾਰ, ਅਸੀਂ ਚੱਲੇ ਭਰਾਵਾ।
ਹੂੰ।
ਮੈਂ ਕਿਹਾ ਇਹੋ ਜਿਹੇ ਤੇਰੇ ਟਿੱਕੇ ਟੁੱਕੇ ਨਾਲੋਂ ਰੱਜੇ ਅਸੀਂ, ਹੈਂ।
ਹੂੰ।
ਮੈਂ ਕਿਹਾ ਏਡੇ ਕੁ ਦਲੇਰ ਬੰਦੇ ਆ ਇਹ, ਕੋਈ ਬਾਹਲਾ ਨਹੀਂ ਹੈਗਾ ਵੀ ਯਾਨੀ ਬਾਹਲੇ ਦਲੇਰ ਆਪਾਂ ਕਹਿ ਦਿੰਦੇ ਨਾ ਜਿਵੇਂ, ਵੀ ਡਰੂ ਹੀ ਆ ਸਾਲੇ।
ਹਾਂ। ਮੈਂ ਸਮਝ ਗਿਆ, ਸਮਝ ਗਿਆ। ਅੱਛਾ।
ਹਾਂ, ਇਹ ਬਸ ਉਦੋਂ ਆ ਜਦੋਂ ਭੀੜ ਹੈ,
ਬਸ ਦਾਦਾਗਿਰੀ ਕੱਲੀ ਕਰਦੇ ਆ, ਹਨਾ?
ਦਾਦਾਗਿਰੀ ਆ ਜਦੋਂ ਇਕੱਠੇ ਹੋਏ ਵੇ ਆ।
ਬਸ ਬਸ ਬਸ।
ਮੇਰੇ ਨਾਲ ਹੁੰਦਾ ਹੀ ਬਾਲ ਕਿਸ਼ਨ ਆ ਨਾ, ਉਹ ਵੀ ਪਤੰਦਰ ਲੜਾਕਾ ਹੀ ਆ, ਉਹਨੂੰ ਵੀ ਮਸਾਂ ਹੀ ਮਿਲਦੇ ਆ ਕੁੱਟਣ ਨੂੰ ਬੰਦੇ।
ਹੂੰ। ਹਾਂ। ਹਾਂ।
ਉਹ ਵੀ ਜਦੋਂ ਚੱਲ ਪਿਆ ਆਖੂ ਆ ਗਿਆ, ਚੱਲ ਆ ਗਿਆ ਚੱਲ, ਹਾਂ ਮਿੰਟ ਮਾਰਦਾ ਉਹ ਵੀ ਲੜਾਈ ਨੂੰ, ਉਹ ਵੀ ਸ਼ੇਰ ਆ।
ਹੂੰ। ਹੂੰ। ਅੱਛਾ। ਬਾਲ ਕਿਸ਼ਨ।
ਹਾਂ, ਉਹਦੇ ਪਰਚੇ ਵਾਲੇ ਸੀ ਵਿਚਾਰੇ ਤੇ, ਤਾਂ ਕਰਕੇ ਉਹ ਚੋਰੀ ਰਹਿੰਦਾ ਹੁੰਦਾ ਸੀ ਉਦੋਂ।
ਹਾਂ।
ਮੁੜ ਕੇ ਚੱਲ ਉਹ
ਇਹ ਬਾਬਾ ਨੰਬਰ ਨੰਬਰ ਗੱਡੀ ਦਾ ਲਾਉਂਦਾ ਨਾ ਬਾਲ ਕਿਸ਼ਨ ਦੇ, ਮੈਂ ਦੇਖਿਆ ਗੱਡੀ ਤੇ ਨੰਬਰ ਲੱਗਿਆ ਵਾ।
ਨੰਬਰ ਬਾਬਾ ਉੱਥੇ ਕੋਈ ਵੀ ਨਹੀਂ ਲਾਉਂਦਾ ਗੱਡੀ ਕੋਈ ਵੀ।
ਹੈ ਫੋਰਚੂਨਰ ਤੇ ਉਵੇਂ ਹੀ ਲਈ ਫਿਰਦੇ ਆ ਬਿਨਾਂ, ਜਿੰਨੀਆਂ ਵੀ ਮੈਂ ਗੱਡੀਆਂ ਦੇਖੀਆਂ ਉਹਨਾਂ ਦੀਆਂ ਸਾਰੀਆਂ ਘਰਾਂ ਦੀਆਂ, ਕਿਸੇ ਦੇ ਨੰਬਰ ਨਹੀਂ ਲੱਗਿਆ ਵਾ।
ਦੋ ਬਾਬਾ ਜੀ ਜਿਹੜੇ ਬਸਨੋਈ ਆ ਨਾ, ਬਸਨੋਈ ਗੱਡੀ ਨੂੰ ਨੰਬਰ ਨਹੀਂ ਲਾਉਂਦੇ ਨਾ, ਨਾ ਉਹ ਗੱਡੀ 'ਚ ਕੋਈ ਪੇਪਰ ਰੱਖਣ ਬਈ,
ਹੈ। ਹਾਂ। ਜਮਾਂ ਹੀ ਨਹੀਂ ਹੈ। ਤੇ ਤੇਜ਼ ਵੀ ਬਾਹਲੀ ਚਲਾਉਂਦੇ ਆ ਪਤੰਦਰ, ਹਨਾ?
ਤੇ ਨਾ ਉਹ ਆਪਦੇ ਨਾਂ ਤੇ ਗੱਡੀ ਲੈਣ ਬਈ।
ਅੱਛਾ।
ਕਈ ਚੀਜ਼ਾਂ ਉਹਨਾਂ ਕੋਲੇ ਆਈਂ ਬੰਦਾ ਲੱਭ ਲੈਂਦੇ ਆ ਬਈ, ਉਹਦੇ ਨਾਂ ਤੇ ਗੱਡੀ ਲੈ ਕੇ ਉਹਨੂੰ ਪੈਸੇ ਦੇਈ ਜਾਂਦੇ ਆ ਖਰਚਾ।
ਇਹਦੀ ਬਾਲ ਕਿਸ਼ਨ ਦੀ ਕਿਹਦੇ ਨਾਂ ਤੇ ਫਿਰ? ਅੱਛਾ। ਅੱਛਾ।
ਢਾਬਾ ਵੀ ਆਈਂ ਬੰਦਾ ਫੜ ਕੇ ਲਿਖਾ ਦਿੰਦੇ ਆ।
ਜਿਵੇਂ ਮੈਂ ਦੇ ਨਾਂ ਤੇ ਲਿਖਾਤਾ ਨਾ।
ਹਾਂ, ਜਿਵੇਂ ਨਾ ਹੁਣ ਢਾਬਾ ਹੈ, ਢਾਬਾ ਲੈ ਲਿਆ ਆਪਾਂ, ਜਦੋਂ ਲਿਖਾਉਣਾ ਉਹਨਾਂ ਨੇ ਇੱਕ ਬੰਦਾ ਫੜ ਲਿਆਉਣਾ, ਲੈ ਵੀ ਤੈਨੂੰ ਦਸ ਹਜ਼ਾਰ ਰੁਪਏ ਮਹੀਨਾ ਦਿਆ ਕਰਾਂਗੇ।
ਅੱਛਾ। ਅੱਛਾ। ਹਾਂ ਹਾਂ। ਆ ਜਿਹੜਾ ਆਪਣੇ ਵਾਲਾ ਇਹ ਵੀ ਨਰੈਣ ਦੇ ਨਾਂ ਤੇ ਲਿਖਾਇਆ ਆਪਾਂ।
ਹਾਂ, ਆਪਾਂ ਨਰਾਇਣ ਦੇ ਨਾਂ ਤੇ ਲਿਖਾਇਆ ਸੀ ਨਾ, ਗਵਾਹੀ ਪਾਈ ਸੀ ਮੇਰੀ ਤਾਂ ਇਕੱਲੀ।
ਹੂੰ। ਆਹੋ, ਤੇਰੀ ਤਾਂ ਗਵਾਹੀ ਪਾਈ ਹੈ ਕੱਲ। ਹਾਂ।
ਐਂ ਬਸ ਉਹ ਲਿਖਾਈ ਦੇ ਦਸ ਹਜ਼ਾਰ ਰੁਪਇਆ ਦੇਣਾ ਹੁੰਦਾ ਮਹੀਨਾ ਉਹਨਾਂ ਨੂੰ, ਵੀ ਜੇ ਕੋਈ ਗੱਲਬਾਤ ਹੋ ਗਈ ਵੀ ਛਿੱਤਰ ਵੀ ਇਹਨਾਂ ਦੇ ਹੀ ਪੈਣੇ ਆ, ਵੀ ਐਂ ਵੀ, ਕਿਉਂਕਿ ਆਪਣੇ ਢਾਬੇ ਤੇ ਮਹਾਰਾਜ ਦੀ ਇੰਨੀ ਕਿਰਪਾ ਸੀ।
ਅੱਛਾ। ਹੂੰ। ਕੋਈ ਪ੍ਰੋਬਲਮ ਨਹੀਂ ਆਈ ਗੀ।
ਨਾ ਨਾ ਨਾ, ਕਿਉਂਕਿ ਇੱਕ ਤਾਂ ਬਈ ਪੁਲਿਸ ਨੂੰ ਦੇਣ ਨੂੰ ਪੈਸਾ ਬਹੁਤ ਖੁੱਲ੍ਹਾ ਸੀ, ਬਹੁਤ ਖੁੱਲ੍ਹਾ ਸੀ, ਜਿੰਨਾ ਕਹਿ ਦੇ ਯਾਰ।
ਹੂੰ। ਅੱਛਾ।
ਗੱਡੀਆਂ ਤੱਕ ਵੰਡਤੀਆਂ ਪੁਲਿਸ ਨੂੰ ਯਾਰ, ਅਸੀਂ ਗੱਡੀਆਂ ਵੰਡਤੀਆਂ ਬਈ ਪੁਲਿਸ ਨੂੰ।
ਹੂੰ। ਅੱਛਾ। ਠੀਕ ਆ।
ਪੁਲਿਸ ਨੇ ਕੀ ਕਹਿਣਾ ਸਾਨੂੰ, ਗੱਲ ਕਰਦੇ ਪੁੱਛ ਕੇ ਬਈ।
ਹੂੰ। ਅੱਛਾ।
ਮੈਂ ਭਾਂਡੇ ਧੋਂਦਾ ਸੀ ਤਾਂ ਐਸਐਚਓ ਪਾਣੀ ਪਾਈ ਜਾਵੇ ਬੈਠਾ ਭਾਂਡਿਆਂ ਤੇ, ਡਰਾਈਵਰ ਝਾਕਣ ਵੀ ਆਹ ਬਾਬਾ ਹੈ।
<laughs> ਅੱਛਾ।
ਹਾਂ, ਵੀ ਸੁਣਦੇ ਹੁੰਦੇ ਸੀ, ਉਹ ਵੇਖ ਲੈ ਐਸਐਚਓ ਭਾਂਡੇ ਧੋਈ ਜਾਂਦਾ ਸੀ ਯਾਰ।
ਹਾਂ।
ਉਹ ਕਹਿੰਦਾ ਚੱਲ ਚੱਲ ਕੋਈ ਨੀ ਕੋਈ ਨੀ, ਗੇਵਰ ਸਿੰਘ ਹੁੰਦਾ ਸੀ, ਕਹਿੰਦਾ ਕੋਈ ਨੀ ਕੋਈ ਨੀ, ਮੈਂ ਪਾਉਣਾ ਪਾਣੀ ਧੋ ਬਾਬਾ।
ਅੱਛਾ।
ਨਾਲੇ ਹੁਣ ਡੀਐਸਪੀ ਬਣ ਗਿਆ।
ਅੱਛਾ।
ਕੋਈ ਪ੍ਰੋਗਰਾਮ ਆ ਥਾਣੇ ਦੇ ਉੱਤੇ ਨਾ ਪਗੜੀ ਸਮਾਰੋਹ ਹੁੰਦਾ, ਉਹਨੇ ਮੈਨੂੰ ਲਾਜ਼ਮੀ ਸੱਦਣਾ, ਮੇਰੇ ਲਾਜ਼ਮੀ ਪੱਗ ਬੰਨ੍ਹਦਾ ਸੀ ਉਹ।
ਹਾਂ। ਅੱਛਾ। ਅੱਛਾ।
ਹਾਂ, ਉਹਨੇ ਕਹਿਣਾ ਇਹ ਵੀ ਸਾਡੇ ਇਲਾਕੇ ਦੀ ਸ਼ਾਨ ਹੈ ਤਾਰੀ ਬਾਬਾ ਜੀ, ਕਿਉਂਕਿ ਮੇਰਾ ਤਾਂ ਪਿੰਡ ਹੀ ਬਣ ਗਿਆ ਸੀ ਬਾਬਾ ਯਾਰ।
ਹਾਂ। ਹਾਂ। ਬਾਹਲੀ ਚੜਾਈ ਆ ਤੇਰੀ ਤਾਂ ਉੱਧਰ ਬਾਬਾ।
ਹਾਂ, ਮੈਨੂੰ ਤਾਂ ਮੇਰੀ ਵੋਟ ਵੀ ਬਣਦੀ ਸੀ, ਸਾਰਾ ਕੁਝ ਬਣਦਾ ਸੀ ਯਾਰ।
ਸ- ਸੱਚ ਉੱਧਰ ਵੋਟ ਬਣ ਜਾਂਦੀ ਹੈ, ਨਾ ਹੋ ਜਾਂਦਾ ਕਿ ਨਹੀਂ ਹੁੰਦਾ?
ਹਾਂ, ਜਿਵੇਂ ਮੈਂ ਹੁਣ ਇੰਨੇ ਟਾਈਮ ਦਾ ਰਹਿੰਦਾ ਸੀ ਬਾਬਾ, ਬਣਾ ਸਕਦਾ ਹੀ ਮੈਂ ਵੀ, ਇਹ ਕਿਹੜਾ ਅੱਜ ਦਾ, ਇੰਨੇ ਸਾਲ ਹੋ ਗਏ।
ਅੱਛਾ। ਨਹੀਂ, ਜਿਵੇਂ ਆਪਣੇ ਊਂ ਹੀ ਬਣਾ ਦਿੰਦੇ ਆ, ਇਹ ਤਾਂ ਨਹੀਂ ਉੱਥੇ ਬਣਦੀ?
ਆਏਂ ਨਹੀਂ ਬਣਦੀ ਉੱਥੇ ਬਾਬਾ।
ਆਪਣੇ ਤਾਂ ਜਿਹੜਾ ਮਰਜ਼ੀ ਜਣਾ ਖਣਾ ਬਣਾ ਲੇ ਹਨਾ।
ਆਪਣੇ ਤਾਂ ਯਾਰ ਵੋਟ ਦਾ ਮਤਲਬ ਹੀ ਨਹੀਂ ਪਤਾ, ਚੱਕ ਕੇ ਬਣਾਉਣ ਦੀ ਕਰਦੇ ਆ ਵੀ ਪਵਾਵਾਂਗੇ ਤੂੰ ਆਪਾਂ ਨੂੰ, ਤੇ ਪਾਉਂਦਾ ਪੂੰਦਾ ਨਹੀਂ ਹੁੰਦਾ ਉਹ ਜਿਹੜਾ ਬਣਾਉਂਦਾਗਾ, ਪਾਉਣੀ ਭਈਆਂ ਨੇ ਹੋਰ ਪਾਸੇ ਹੀ ਹੁੰਦੀ ਆ, ਉਹ ਬਣਾਉਣ ਜੋਗੇ ਹੀ ਰਹਿ ਜਾਂਦੇ ਆ ਇਹ।
ਹੂੰ। ਹੂੰ। ਆ ਪਾਉਣੀ ਕਾਹਦੀ ਹੈ? ਨਹੀਂ, ਮੈਂ ਉਹ ਗੱਲ ਕਰਦਾ ਵੀ ਕੋਈ ਪੁੱਛ ਪੜਤਾਲ ਨਹੀਂ ਕਰਦੇ, ਬਸ ਮੈਂ ਟੈਕ ਲਾਉਂਦੇ ਵੋਟ ਬਣਾਉਣ ਨੂੰ ਵੀ।
ਉੱਥੇ ਨਹੀਂ ਬਾਬਾ, ਉੱਥੇ ਤਾਂ ਜਿਵੇਂ ਗੰਗਾ ਨਗਰ, ਹਨੂੰਮਾਨਗੜ੍ਹ, ਸੂਰਤਗੜ੍ਹ, ਜ਼ਮੀਨ ਵੀ ਨਹੀਂ ਤੂੰ ਲੈ ਸਕਦਾ ਆਪਦੇ ਨਾਂ ਤੇ ਜਾ ਕੇ ਇੱਧਰੋਂ।
ਹੂੰ। ਹੂੰ। ਅੱਛਾ।
ਨਾ ਜੀ ਨਾ। ਉੱਥੇ ਇੱਕ ਹੋਰ ਆ ਜਿਹੜੀ ਆਪਣੇ ਗਰੀਬ ਤਬਕੇ ਦੀ ਜ਼ਮੀਨ ਹੈ, ਜਿਵੇਂ ਮਜ਼੍ਹਬੀ ਆ, ਰਮਦਾਸੀ ਆ, ਜਿਹੜੇ ਐਸਸੀ ਚ ਆਉਂਦੇ ਆ, ਉਹਨਾਂ ਦੀ ਜ਼ਮੀਨ ਨਹੀਂ ਖਰੀਦ ਸਕਦਾ ਤੂੰ, ਉਹਨਾਂ ਦੀ ਐਸਸੀ ਬੰਦੇ ਹੀ ਖਰੀਦੂਗਾ।
ਹੂੰ। ਹੂੰ। ਅੱਛਾ। ਅੱਛਾ, ਇਹ ਵੀ ਲਾ ਇਹ ਵੀ ਕਾਨੂੰਨ ਆ ਉੱਧਰ?
ਹਾਂ, ਦੂਜਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ। ਉਹਨਾਂ ਨੂੰ ਪਤਾ ਜੇ ਇਹਨਾਂ ਨੂੰ ਕਹਿਦਾ ਵੱਧ ਘੱਟ ਦੇ ਕੇ ਇਹਨਾਂ ਤੋਂ ਸਾਰੀ ਖਰੀਦ ਲੈਣਗੇ, ਇਹ ਕੀ ਕਰਨਗੇ
ਆਹੋ, ਪੈਸਾ ਸੋਨਾ ਬੜਾ ਬਾਈ ਉਹਨਾਂ ਕੋਲੇ ਹਨਾ।
ਬਾਈ? ਉਹਨਾਂ ਕੋਲੇ ਕਿਹੜਾ ਬੈਂਕਾਂ 'ਚ ਲੋਕਰ ਆ ਯਾਰ, ਚੁੱਲ੍ਹਿਆਂ ਥੱਲੇ ਨੱਪ ਕੇ ਰੱਖਦੇ ਆ ਉਹ।
ਆਹੋ, ਸਹੀ ਗੱਲ ਆ।
ਨਾ ਚੋਰੀ ਐ।
ਹੂੰ।
ਬਾਲ ਕਿਸ਼ਨ ਦੇ ਘਰ ਵਾਲੀ ਆ ਮੋਢਿਆਂ ਤੱਕ ਪਾਈ ਫਿਰਦੀ ਹੁੰਦੀ ਆ ਗਜਰੇ ਦੇ ਸੋਨੇ ਦੇ।
ਆਹੋ, ਮੈਂ ਦੇਖੇ ਆ।
ਤੇ ਮੈਂ ਕਿਹਾ ਜੇ ਕਿਤੇ ਤੂੰ ਸਾਡੇ ਹੁੰਦੀ ਨਾ ਪੰਜਾਬ 'ਚ, ਚੱਕ ਕੇ ਕਿਉਂ, ਮੈਂ ਕਿਹਾ ਤੇਰੇ ਜਵਾਕਾਂ ਨੇ ਮੂੰਹ 'ਚ ਬੁਰਕੀਆਂ ਪਾਇਆ ਕਰਨੇ।
ਤੈਨੂੰ ਚੱਕ ਕੇ ਲੈ ਜਾਂਦੀ।
ਕਹਿੰਦੀ ਕਿਉਂ? ਮੈਂ ਕਿਹਾ ਬਾਹਾਂ ਤਾਂ ਲਾਹ ਕੇ ਲੈ ਜਾਣਗੀਆਂ ਸੀ ਅਮਲਕਾਂ ਨੇ ਜੜਾਂ 'ਚੋਂ, ਜਿੱਥੋਂ ਤੱਕ ਤੇਰੇ ਸੋਨਾ ਪਾਇਆ ਉੱਥੋਂ ਵੱਢਣੀਆਂ ਸੀ ਉਹਨਾਂ ਨੇ। ਉਹਨਾਂ ਨੇ ਕਹਿਣਾ ਇੰਨਾ ਟਾਈਮ ਨਹੀਂ ਗਜਰੇ ਲਾਉਣ ਦਾ ਆਪਣੇ ਕੋਲੇ, ਬਾਹਾਂ ਲੈ ਕੇ ਭੱਜ ਲਓ, ਉੱਥੇ ਲਾਹੀ ਚੱਲਾਂਗੇ।
ਸਹੀ ਗੱਲ। ਉਹ ਵੀ ਇੱਕ ਤਰ੍ਹਾਂ ਦੀ ਐਕਟਰ ਵਾਂਗੂ ਹੀ ਆ ਹਨਾ।
ਹਾਂ, ਉਹ ਵੀ ਬੜੀ ਚੀਜ਼ ਆ ਯਾਰ, ਜਨਾਨੀ ਰੱਬ ਦਾ ਰੂਪ ਆ ਬਾਈ ਉਹ।
ਵਾਲੀ ਕਲਾਕਾਰ ਹੀ ਆ। ਹਾਂ।
ਦੇਖੋ, ਬਾਲ ਕਿਸ਼ਨ ਦੇ ਘਰੋਂ ਆ ਜਿਹੜਾ ਮੇਰਾ ਪਾਰਟਨਰ ਸੀ, ਉਹ ਇੰਨੀ ਕੁ ਦੇਵਤੀ ਬੁੜੀ ਹੈ, ਉਹਨੇ ਸਵੇਰ ਉੱਠਣਾ, ਉੱਠ ਕੇ ਪਹਿਲਾਂ ਜੋਤ ਕਰਨੀ ਹੈ, ਅਗਰਬੱਤੀ ਕਰਨੀ ਹੈ, ਨਹਾ ਧੋ ਕੇ ਕੱਪੜੇ ਚੇਂਜ ਕਰਕੇ ਫੇਰ ਗਾਂ ਦਾ ਦੁੱਧ ਕੱਢਣਾ, ਠੀਕ ਹੈ, ਨਹੀਂ ਧਾਰ ਨਹੀਂ ਚੋਂਦੀ ਉਹ ਬਿਨਾਂ ਨਹਾਤੇ।
ਹਾਂ। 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 ਫੇਰ ਧਾਰ ਚੋਣੀ ਉਹਨੇ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ, ਹਾਂ, ਫੇਰ ਗਾਂ ਦਾ ਦੁੱਧ ਕੱਢਦੀ ਹੈ।
ਆਪਾਂ ਰਾਤ ਰਹਿ ਕੇ ਦੇਖਿਆ ਨਾ ਉੱਥੇ।
ਫੇਰ ਉਸ ਤੋਂ ਬਾਅਦ ਉਹ ਰੋਟੀ ਦਾ ਬਲਾਉਣਾ ਬਲਾਣਾ ਕਰਕੇ ਦਸ ਵਜੇ ਨੂੰ ਫਿਰ ਦਰੀਆਂ ਸੱਟ ਦਿੰਦੀ ਥੱਲੇ, ਬਾਬਾ ਜੀ ਬੈਠੋ ਖਾਓ ਖਾਣਾ।
ਮੈਨੂੰ ਤਾਂ ਸਮਝ ਨਾ ਲੱਗਿਆ ਕਰੇ ਬਾਬਾ, ਉਹ ਕਿਆ ਕਰੇ ਜੀਮ ਲਿਆ ਜੀਮਨਾ।
ਹਾਂ ਹੂੰ।
ਉਹ ਮੈਂ ਕਿਹਾ ਬਾਬਾ ਕੀ ਕਹਿਣਾ, ਤੂੰ ਤਾਂ ਸਮਝ ਲੈਣਾ। ਉਹ ਜੀਮਨਾ ਕਹਿੰਦੇ ਵੀ ਤੂੰ ਖਾਣਾ ਕੁਛ ਕਿ ਜਾਂ ਖਾ ਲਿਆ ਹਨਾ।
ਹਾਂ
ਹਾਂ, ਮੈਨੂੰ ਤਾਂ ਪਤਾ ਨਾ ਲੱਗਿਆ ਕਰੇ ਕੀ ਕਹਿੰਦੀ ਇਹ।
ਹਾਂ।
ਫੇਰ ਮੈਨੂੰ ਪਤਾ ਲੱਗਿਆ ਵੀ ਇਹ ਜੀਵਨਾ, ਮੈਂ ਜਵਾਕਾਂ ਜਿਹਾਂ ਤੋਂ ਸਿੱਖੀ ਉਹਨਾਂ ਦੀ ਭਾਸ਼ਾ ਉੱਧਰ।
ਗਾਂ ਵਾਸਤੇ ਤੁਹਾਨੂੰ ਦੱਸਦਾ, ਤੁਸੀਂ ਕਿਤੇ ਵੀ ਜਾਂਦੇ ਆ ਨਾ, ਕਿਸੇ ਏਰੀਏ 'ਚ, ਕਿਸੇ ਮੁਲਕ 'ਚ ਜਾਂਦੇ ਆ, ਭਾਸ਼ਾ ਸਿੱਖਣੀ ਕੋਈ ਔਖੀ ਨਹੀਂ।
ਹੂੰ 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 ਹਾਂ।
ਸਭ ਤੋਂ ਪਹਿਲਾਂ ਜਾਣ ਸਾਰ ਤੁਸੀਂ ਉਹਨਾਂ ਨੂੰ ਇਹ ਪੁੱਛ ਲਓ ਵੀ ਆਉਣ ਨੂੰ ਕੀ ਕਹਿੰਦੇ ਆ, ਜਾਣ ਨੂੰ ਕੀ ਕਹਿੰਦੇ ਆ।
ਹੂੰ ਹੂੰ ਹੂੰ
ਜੇ ਆਪਾਂ ਕਿਸੇ ਨੂੰ ਸੱਦਣਾ, ਆਵਾਜ਼ ਮਾਰਨੀ ਆ, ਉਹਨੂੰ ਕਿਵੇਂ ਕਹਿਣਾ ਵੀ ਤੂੰ ਜਾ, ਤੂੰ ਆ ਜਾ, ਜਾਇਆ।
ਹੂੰ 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 ਹੂੰ।
ਠੀਕ ਆ, ਗੱਲਾਂ ਥੋੜ੍ਹੀਆਂ ਹੁੰਦੀਆਂ ਆਪਣੇ। ਹੁਣ ਇੱਕ ਹਿਸਾਬ ਦਾ ਕਿੰਨੇ ਥਾਈਂ ਲੱਗਦਾ, ਜਾ, ਜਾਇਆ, ਜਾਂਦਾ ਹੈ, ਗਿਆ, ਜਾਊ, ਕਿੰਨਾ ਯਾਰ ਇੱਕੋ ਇੱਕੋ ਗੱਲ ਇੱਕੋ ਹੀ ਹੈ ਇਹ, ਬੋਲਣ ਦਾ ਫਰਕ ਹੈ।
ਆਹੋ, ਬਿਲਕੁਲ ਸਹੀ ਗੱਲ। ਹੂੰ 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 ਹੂੰ। ਆਹੋ, ਗੱਲ ਤਾਂ ਇੱਕੋ ਹੀ ਹੈ। ਹੂੰ ਹੂੰ ਹੂੰ
ਗਿਆ, ਗਿਆ ਹੈ ਤਾਂ ਉਹੀ ਹੈ ਨਾ, ਗਿਆ, ਗਿਆ, ਬੋਲਣ ਦੀ ਫਰਕ ਆ ਵੀ ਅੱਛਾ ਇੱਕ ਪਾਸੇ ਤਾਂ ਕਹਿਣਾ ਗਿਆ, ਇੱਕ ਪਾਸੇ ਕਹਿਣਾ ਗਿਆ, ਵੀ ਜਿਵੇਂ ਆਪਾਂ ਦੂਜੇ ਨੂੰ ਪੁੱਛਣਾ ਅੱਛਾ ਗਿਆ, ਗੱਲ ਇੱਕੋ ਹੀ ਹੈ।
ਹੂੰ ਹੂੰ
ਉਹ ਗੱਲ ਉਹ ਆ, ਤੁਸੀਂ ਜਿਹੜੇ ਮੇਨ ਮੇਨ ਤਿੰਨ ਚਾਰ ਪੁਆਇੰਟ ਪੁੱਛ ਲਓ, ਠੀਕ ਹੈ, ਉੱਥੋਂ ਤੁਸੀਂ ਭਾਈ ਬੋਲੀ ਸਿੱਖ ਜਾਓਗੇ।
ਹੂੰ। ਹਾਂ। ਹੂੰ
ਬੋਲੀ ਦਾ ਕੋਈ ਔਖਾ ਕੰਮ ਨਹੀਂ।
ਹੂੰ
ਤੇ ਆਪਾਂ ਹੀ ਆ ਜਿਹੜੇ ਮਤਲਬ ਕਿ ਜਿਵੇਂ ਰਾਜਸਥਾਨੀ ਹੈ, ਰਾਜਸਥਾਨੀਆਂ ਦੀ ਭਾਸ਼ਾ ਆਪਦੀ ਹੈ, ਗੁਜਰਾਤੀਆਂ ਦੀ ਆਪਦੀ ਹੈ, ਫਰਕ ਥੋੜ੍ਹਾ ਥੋੜ੍ਹਾ ਹੀ ਹੈ, ਬਸ ਗੱਲ ਸਮਝਣ ਦੀ ਹੈ।
ਹੂੰ ਹੂੰ।
ਮੈਨੂੰ ਗੁਜਰਾਤੀ ਵੀ ਆਉਂਦੀ ਆ, ਰਾਜਸਥਾਨੀ ਵੀ ਆਉਂਦੀ ਆ, ਮਰਾਠੀ ਵੀ ਬੋਲ ਲੈਂਦਾ, ਸਿੱਖ ਵੀ ਲੈਂਦਾ, ਹੈ ਨਾ, ਸਮਝ ਵੀ ਲੈਂਦਾ।
ਅੱਛਾ।
ਮਤਲਬ ਮੇਰਾ ਦਿਮਾਗ ਇਸ ਪਾਸੇ ਜ਼ਿਆਦਾ ਕੰਮ ਕਰਦਾ।
ਹੂੰ
ਹੁਣ ਮੈਂ ਗਿਆ ਤਾਂ ਮੈਂ ਲੀਬੀਆ ਸੀਗਾ, ਆਉਣੀ ਤਾਂ ਮੈਨੂੰ ਅਰਬੀ ਚਾਹੀਦੀ ਸੀ, ਪਰ ਮੈਂ ਤੁਰਕੀ ਦੀ ਕੰਪਨੀ 'ਚ ਕੰਮ ਕਰਦਾ ਸੀ, ਮੈਨੂੰ ਤੁਰਕੀ ਵੀ ਆਉਂਦੀ ਸੀ।
ਹੂੰ। ਹਾਂ, ਲਿਬੀ ਵੀ ਬੋਲ ਲੈਣਾ, ਤੁਰਕੀ ਵੀ ਬੋਲ ਲੈਣਾ ਹਨਾ।
ਯਾਰ ਮੇਰਾ ਮੁੰਡਾ ਬੋਲ ਲੈਂਦਾ, ਉਮਰ ਰਹਿ ਕੇ ਗਿਆ ਅਬਦੁੱਲਾ, ਉਹ ਇੱਥੇ ਦੋ ਮਹੀਨੇ ਲਾ ਕੇ ਗਿਆ ਸਾਡੇ ਕੋਲੇ।
ਹੂੰ ਹੂੰ ਹੂੰ
ਦੋ ਮਹੀਨਿਆਂ 'ਚ ਨਾ ਮੇਰਾ ਮੁੰਡਾ ਪੂਰਾ ਤੋਤੇ ਵਾਂਗੂ ਬੋਲਣ ਲੱਗ ਗਿਆ।
ਹੂੰ।
ਉਹਦੇ ਨਾਲ ਫੋਨ ਤੇ ਵੀ ਗੱਲ ਕਰ ਲੈਂਦਾ।
ਉਹਦੇ ਨਾਲ ਗੱਲਾਂ ਬਾਤਾਂ ਪੂਰੀਆਂ ਸਾਰੀਆਂ, ਉਹ ਸਮਝਾ ਦਿੰਦਾ ਸੀ ਵੀ ਅਸੀਂ ਕਿੱਥੇ ਖੜੇ ਆ ਹਨਾ।
ਹਾਂ, ਉਹ ਇੱਥੇ ਸੀਗਾ ਮਲੇਸ਼ੀਆ 'ਚ।
ਆ ਮਲੇਸ਼ੀਆ ਦੇ ਵਿੱਚ, ਹਾਂ।
ਹਾਂ, ਟੈਕਸੀ ਵਾਲੇ ਨੂੰ ਦੇਖ ਲੈ, ਨਾਲੇ ਉਹ ਸਾਡੇ ਸ਼ੋਰ ਨੂੰ ਗਏ ਨੂੰ ਕਿੰਨਾ ਟਾਈਮ ਹੋ ਗਿਆ ਸੀ, ਉਹਨੂੰ ਪਤਾ ਨਾ ਲੱਗਿਆ ਕਰੇ, ਫੋਨ ਫੜ ਕੇ ਮਿੰਟ 'ਚ ਦੱਸ ਦਿਆ ਕਰੇ ਵੀ ਇੱਥੇ ਆ ਜਾ, ਇੱਥੇ ਖੜੇ ਆ।
ਇਹਨਾਂ ਦੀ ਵੱਖਰੀ ਭਾਸ਼ਾ। ਹੂੰ ਹੂੰ
ਇੰਨੇ ਹੀ ਕੰਮ ਹੈ ਯਾਰ, ਕਹਿੰਦਾ ਇਹ ਕਿਹੜੀ ਭਾਸ਼ਾ ਹੈ ਯਾਰ, ਕਹਿੰਦਾ। ਮੈਂ ਕਿਹਾ ਦੇਖ ਲੈ, ਜੋ ਬੱਚਾ ਕੈਚ ਕਰ ਜਾਂਦਾ ਹੈ ਨਾ, ਬੱਚਾ ਸਭ ਤੋਂ ਜਲਦੀ ਕੈਚ ਕਰਦਾ ਹਰ ਗੱਲ।
ਹੂੰ ਹੂੰ। ਬੱਚਾ ਜਲਦੀ ਕੈਚ ਕਰਦਾ।
ਹਾਂ, ਤੇ ਬਾਬਾ ਇੱਕ ਟਰੱਕਾਂ ਵਾਲਿਆਂ ਨਾਲ ਵਿਚਾਰਿਆਂ ਨਾਲ ਹਾਦਸੇ ਬਹੁਤ ਹੁੰਦੇ ਆ ਬਾਈ, ਬਹੁਤ ਮਾੜੇ ਮਾੜੇ ਹਾਦਸੇ ਹੁੰਦੇ ਆ, ਐਕਸੀਡੈਂਟ ਹੁੰਦੇ ਆ।
ਹਾਂ। ਹੂੰ
ਮੇਰੇ ਨਾਲ ਇੱਕ ਤਾਂ ਕੰਪਨੀਆਂ ਨੂੰ ਬਹੁਤ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਗੱਡੀ ਤਾਂ ਨਿੱਤ ਨਵੀਂ ਬਣਾ ਦਿੰਦੇ ਆ, ਪਰ ਤੁਸੀਂ ਗੱਡੀ ਨਹੀਂ ਬਣਾ ਰਹੇ, ਤੁਸੀਂ ਬੰਬ ਬਣਾ ਰਹੇ ਹੋ, ਬੰਬ।
ਹੂੰ ਹੂੰ। ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਐਕਸੀਡੈਂਟ ਹੁੰਦਿਆਂ ਹੀ ਫਟ ਜਾਂਦੀਆਂ, ਅੱਗ ਲੱਗ ਜਾਂਦੀ ਹੈ, ਡਰਾਈਵਰ ਨੂੰ ਨਿਕਲਣ ਦਾ ਮੌਕਾ ਵੀ ਹੈ ਨਹੀਂ ਉਹਦੇ ਚੋਂ।
ਹੂੰ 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 ਹੂੰ।
ਉਹ ਵੀ ਤਾਂ ਮਾਵਾਂ ਦੇ ਪੁੱਤ ਆ ਜਿਹੜੇ ਚਲਾਉਂਦੇ ਆ ਯਾਰ।
ਬਿਲਕੁਲ ਸਹੀ ਗੱਲ ਹੈ।
ਸਭ ਤੋਂ ਪਹਿਲਾਂ ਤਾਂ ਉਹਨਾਂ ਬਾਰੇ ਸੋਚੋ।
ਹੂੰ।
ਬੈਟਰੀਆਂ ਦਾ ਕੋਈ ਹਿਸਾਬ ਕਿਤਾਬ ਕਰੋ, ਚੌਵੀ ਵੋਲਟ ਗੱਡੀਆਂ ਕਰਤੀਆਂ, ਮਾੜੀ ਜਿਹੀ ਐਕਸੀਡੈਂਟ ਹੋਈ ਨਾਲ ਹੀ ਅੱਗ ਯਾਰ, ਇਹ ਗੱਲ ਥੋੜੀ ਆ ਕੋਈ।
ਹੂੰ। ਹੂੰ।
ਗੱਡੀ ਦਾ ਨੁਕਸਾਨ ਘੱਟ ਹੋਇਆ ਹੁੰਦਾ, ਅੱਗ ਹੀ ਪੈ ਜਾਂਦੀ ਆ ਯਾਰ, ਤੇ ਬੰਦੇ ਤੋਂ ਨਿਕਲਿਆ ਹੀ ਨਹੀਂ ਜਾਂਦਾ, ਦੱਸ ਕੀ ਕਰੂ ਬੰਦਾ ਯਾਰ, ਹੈਂ।
ਬਿਲਕੁਲ ਸਹੀ ਗੱਲ ਹੈ। ਹੂੰ। ਹੂੰ।
ਇੱਕ ਬੈਟਰੀਆਂ ਇਹਨਾਂ ਨੇ ਮਗਰ ਰੱਖੀਆਂ ਬਾਈ ਕੈਬਨ ਕੋਲੇ, ਜਦੋਂ ਗੱਡੀ ਵੱਜਦੀ ਆ ਵੱਜਦੀ ਆ ਕੈਬਨ ਤਾਂ ਇਕੱਠਾ ਹੋਊਗਾ, ਜਦੋਂ ਕੈਬਨ ਆਏ ਮਗਰ ਨੂੰ ਇਕੱਠਾ ਹੋਇਆ, ਉਹ ਤਾਂ ਲੋਹਾ ਹੀ ਆ, ਉਹ ਬੈਟਰੀਆਂ ਤੇ ਜਾ ਲੱਗਦਾ, ਬੈਟਰੀਆਂ ਜੁੜ ਜਾਂਦੀਆਂ, ਪੜਾਕੇ ਪੈ ਜਾਂਦੇ, ਚੱਕ ਅੱਗ ਪੈ ਗਈ, ਠੀਕ ਹੈ।
ਅੱਛਾ। ਹੂੰ। ਹਾਂ। ਹੂੰ। ਹੂੰ। ਹਾਂ। ਹੂੰ। ਅੱਗ ਪੈ ਜਾਂਦੀ ਨਾਲ ਹੀ।
ਤੇ ਬੈਟਰੀਆਂ ਹੀ ਥੱਲੇ ਕਰ ਦੇਣ, ਬੈਟਰੀਆਂ ਹੀ ਥੱਲੇ ਕਰ ਸਕਦੇ ਆ, ਕਿੱਡਾ ਕੰਮ ਇਹਨਾਂ ਲਈ, ਕੀ ਨਹੀਂ ਕਰ ਸਕਦੀ ਕੰਪਨੀ ਯਾਰ।
ਹੂੰ। ਹਾਂ। ਬਿਲਕੁਲ ਬਿਲਕੁਲ। ਯਾਰ ਜੇ ਸੇਫਟੀ ਕਰਨੀ ਹੋਵੇ ਤਾਂ ਫੇਰ ਹੀ ਆ ਨਾ, ਉਧਰਲੇ ਪਾਸੇ ਦਾ ਧਿਆਨ ਹੀ ਨਹੀਂ ਦਿੰਦੇ ਗੇ।
ਹਾਂ ਨਾ, ਸਾਡੇ ਚਲਾਨ ਸੀਟ ਬੈਲਟ ਦਾ ਵੀ ਹੈ, ਤੇ ਟਰੱਕ ਦੇ ਸੀਟ ਬੈਲਟ ਹੁੰਦੀ ਨਹੀਂ ਹੈ।
ਹੂੰ। ਹੂੰ। ਹਾਂ।
ਹੁਣ ਡਰਾਈਵਰ ਦੱਸਦੇ ਕਿ ਰੱਸੇ ਬੰਨ੍ਹ ਕੇ ਰੱਖਣ ਯਾਰ ਸੀਟ ਨੂੰ, ਹੈਂ।
ਹਾਂ ਵੇਖ। <laughs> ਹਾਂ ਸਹੀ ਗੱਲ ਹੈ।
ਮੈਂ ਆਪਦੇ ਅੱਖੀਂ ਮੱਚਦੇ ਵੇਖੇ ਡਰਾਈਵਰ ਧਰਮਕੋਟ ਦੇ।
ਅੱਛਾ।
ਹਾਂ, ਜਾਂ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਉਹ ਟਾਈਮ ਕੀ ਸੀਗਾ ਯਾਰ।
ਹੂੰ।
ਮੈਂ ਗਊਸ਼ਾਲਾ ਵਾਲਿਆਂ ਨੂੰ ਬਹੁਤ ਪੈਸੇ ਦਿੰਦਾ ਹੁੰਦਾ ਸੀ ਉੱਥੇ ਬਈ, ਮੈਂ ਜਾਣੀ ਜਿਹੜੇ ਨਿਕਲਣੇ ਨਿਕਲਣੇ ਗੱਲੇ ਚੋਂ ਮੈਂ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਮਹੀਨਾ ਦੀ ਜੇਬ ਚੋਂ ਦਿੰਦਾ ਸੀ ਬਾਬਾ, ਮਹੀਨੇ ਦਾ।
ਹੂੰ। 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 ਹੂੰ।
ਸਭ ਤੋਂ ਵੱਧ ਜ਼ਿਆਦਾ ਪੈਸਾ ਆਪਾਂ ਦਿੰਦੇ ਗਊਸ਼ਾਲਾ ਨੂੰ, ਪਰ ਉਹਨਾਂ ਨੇ ਸਾਡੇ ਬੰਦਿਆਂ ਤੇ ਪਾਣੀ ਦਾ ਡੱਬਾ ਨਹੀਂ ਪਾਇਆ ਬਾਈ।
ਹੂੰ। ਅੱਛਾ।
ਹਾਂ ਯਾਰ, ਪਰਾਂ ਹੋ ਕੇ ਖੜ ਗਏ ਯਾਰ, ਨੇੜੇ ਸੀ ਜਮਾਂ ਗਊਸ਼ਾਲਾ ਦੇ, ਮਾੜੀ ਜਿਹੀ ਭੱਜ ਨੱਠ ਵੀ ਨਹੀਂ ਕੀਤੀ। ਮੈਂ ਕਿਹਾ ਨਾ ਬਈ ਮਿੱਤਰੋ, ਆਪਦਾ ਡੱਬਾ ਜਿਹਾ ਲੈ।
ਕਿਹੜੀ ਜਗ੍ਹਾ ਸੀ?
ਉੱਥੇ ਕਲੈਤ ਕੋਲੇ ਗਊਸ਼ਾਲਾ, ਆਪਣੇ ਢਾਬੇ ਤੋਂ ਨੂੰ ਆਪਣੇ ਚਾਲੀ ਕਿਲੋਮੀਟਰ ਭਾਅ ਵਾਲੇ ਤੋਂ।
ਰਾਜਸਥਾਨ।
ਹਾਂ, ਮੈਂ ਕਿਹਾ ਨਾ ਮਿੱਤਰੋ, ਲੈ ਜਾਓ ਆਪਦਾ ਡੱਬਾ।
ਅੱਛਾ।
ਉੱਥੋਂ ਉੱਥੋਂ ਸਾਡੇ ਬੰਦਿਆਂ ਨੂੰ ਅੱਗ ਬੁਝਾਉਣ ਬਾਰੇ ਨਹੀਂ ਜ਼ਰਾ ਸਰਿਆ ਯਾਰ। ਬਾਬਾ ਆ ਵੀ ਕੰਮ ਹੁੰਦੇ ਆ, ਇੱਕ ਵਾਰੀ ਨਾ ਬੰਦਾ ਫਸ ਗਿਆ, ਫਸੀ ਕੱਲੀ ਲੱਤ ਹੀ, ਤੇ ਉਹਨੇ ਬਹੁਤ ਰੌਲਾ ਪਾਇਆ, ਕਹਿੰਦਾ ਮੇਰੀ ਲੱਤ ਵੱਢ ਦਿਓ ਯਾਰ, ਕੱਢ ਲਓ ਮੈਨੂੰ ਬਾਈ ਯਾਰ, ਮੇਰੇ ਜਵਾਕ ਨਿੱਕੇ ਆ ਬਾਈ, ਕੱਢ ਲਓ ਮੈਨੂੰ ਆ ਬਾਈ।
ਹੂੰ। ਅੱਛਾ। ਓਏ ਹੋਏ। ਹੂੰ। ਉਧਰੋਂ ਅੱਗ ਪੈ ਗਈ।
ਹਾਂ ਬਾਬਾ ਯਾਰ, ਕਿਸੇ ਦੀ ਜ਼ਰੂਰਤ ਨਾ ਪਵੇ।
ਅੱਛਾ।
ਫਿਰ ਭਾਊ ਸੀ ਇੱਕ ਵਿਚਾਰਾ, ਉਹਨੇ ਮਾਰੀ ਕਿਰਪਾਨ ਲਾਤੀ ਲੱਤ ਗੁਰੂਆ, ਹੂੰ ਕੱਢ ਲਿਆ ਸੀ ਬਾਬਾ, ਬਚ ਗਿਆ ਵਿਚਾਰਾ, ਲੱਤ ਤਾਂ ਚੱਲ ਗਈ ਹਨਾ।
ਹੂੰ। ਓਹੋ ਅੱਛਾ। ਐਡਾ ਵੀ ਜੇਰਾ ਕਰਨਾ ਔਖਾ ਯਾਰ।
ਬਹੁਤ ਔਖਾ, ਮੈਂ ਮੰਨ ਗਿਆ ਉਹ ਬੰਦੇ ਨੂੰ ਬਾਬਾ।
ਹੂੰ।
ਉਹ ਕਹਿੰਦਾ ਹੁਣ ਬੰਦਾ ਜਾਂਦਾ ਯਾਰ ਬਚਾ ਲਓ ਹਨਾ ਯਾਰ, ਕੋਈ ਹੱਲ ਨਹੀਂ ਹੁੰਦਾ ਮੌਕੇ ਤੇ ਬਾਬਾ ਯਾਰ, ਗੱਡੀਆਂ ਨੂੰ ਅੱਗ ਐਂ ਪੈਂਦੀ ਆ ਯਾਰ।
ਹਾਂ।
ਆਪਣਾ ਰਸੂਲਪੁਰ ਵਾਲਾ ਗੁੱਲੀ ਆ, ਉਹਦੀਆਂ ਗੱਡੀਆਂ ਐਮ ਜੀ ਆਰ ਦੇ ਬੋਰਡ ਆ ਹਨਾ ਯਾਰ, ਉਹਨਾਂ ਨੂੰ ਪੈ ਗਈ ਯਾਰ ਭੈਣ ਜੋ ਮਾੜੀ ਜਿਹੀ ਗੱਡੀ ਲੱਗੀ ਤੇ ਮਸਾਂ ਨਿਕਲੇ ਜਵਾਕ ਵਿੱਚੋਂ ਯਾਰ, ਮਾੜੇ ਮੋਟੇ ਝੁਲਸੇ ਹੀ ਗਏ।
ਹੂੰ। ਹੂੰ। ਅੱਛਾ।
ਇੰਨਾ ਟਾਈਮ ਵੀ ਹੈ ਨਹੀਂਗਾ ਡਰਾਈਵਰ ਕੋਲੇ ਕਿ ਗੱਡੀ ਚੋਂ ਬਾਹਰ ਨਿਕਲਿਆ ਵੀ ਯਾਰ। ਤੇ ਯਾਰ ਇਹ ਕੰਪਨੀ ਕਰ ਨਹੀਂ ਸਕਦੀ ਯਾਰ, ਹੈਂ?
ਸਾਰਾ ਕੁਝ ਕਰ ਸਕਦੀ ਹੈ ਯਾਰ।
ਕੰਪਨੀ ਇਹਦਾ ਕਰੇ ਯਾਰ, ਨਹੀਂ ਤਾਂ ਬਾਰਾਂ ਵੋਲਟ ਹੀ ਕਰ ਦਿਓ ਯਾਰ, ਅਸੀਂ ਕੀ ਲੈਣਾ ਇਹ ਜੇ ਚੌਵੀਆਂ ਵੋਲਟਾਂ ਤੋਂ ਯਾਰ।
ਹੂੰ। ਹੂੰ।
ਤੁਸੀਂ ਐਡਾ ਨਹੀਂ ਆਪਣੇ ਏਸੀ ਵਾਲੇ ਰੋਡ ਹੈ ਨਹੀਂਗੇ ਜਿਹੜਾ ਤੁਸੀਂ ਲਾ ਲਾ ਭੇਜੀ ਜਾਂਦੇ ਆ।
ਹੂੰ।
ਪਹਿਲਾਂ ਟਾਟਾ ਵਾਲਿਆਂ ਨੇ ਕੱਢੀ ਸੀ ਉਹ ਲਾਲ ਜੀ, ਤੇ ਉਹ ਕਿਹੜਾ ਕਾਮਯਾਬ ਹੋ ਗਈ ਬਾਈ, ਹੈਂ?
ਹੂੰ। ਨਾ ਹੋਈ ਨਹੀਂ ਗੀ।
ਪ੍ਰੇਮਾ ਕਹਿੰਦੇ ਹੁੰਦੇ ਸੀ ਉਹਨੂੰ, ਤੇ ਉਹ ਖੜਕ ਕੇ ਕੈਬਨ ਬਾਬਾ, ਇੱਥੇ ਕੈਬਨ ਕਦੋਂ ਬਣੇ ਬਣਾਏ ਚੱਲਦੇ ਆ ਯਾਰ।
ਅੱਛਾ। ਉਹ ਨਹੀਂ ਚੱਲਦੇ ਕੈਬਨ।
ਹਾਂ, ਉਹ ਖੱਡੇ 'ਚ ਦੀ ਲੰਘਿਆ, ਤਿੰਨ ਵਾਰੀ ਆਏ ਨੂੰ, ਤਿੰਨ ਵਾਰੀ ਆਏ ਨੂੰ, ਬਸ ਪੰਜਵੀਂ ਛੇਵੀਂ ਵਾਰ ਨੂੰ ਆਏ ਹੋ ਜਾਂਦਾ, ਨੱਬੇ ਸਾਲ ਦਾ ਬਜ਼ੁਰਗ ਤੁਰਿਆ ਜਾਂਦਾ, ਟੀਚਕ ਟੂੰ ਟੀਚਕ ਟੂੰ, ਬਸ ਉਹ ਹਿੱਲ ਜਾਂਦੀਆਂ ਬਾਡੀਆਂ, ਉਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿੰਦਾ।
ਹੂੰ। ਸਹੀ ਗੱਲ ਹੈ।
ਠੀਕ ਹੈ ਨਾ?
ਹੂੰ।
ਵੀ ਇਹ ਕਰਕੇ ਯਾਰ ਇਹ ਨੁਕਸਾਨ ਹੋਣੋਂ ਰੋਕੋ ਯਾਰ।
ਹਾਂ।
ਕਿਵੇਂ ਰੁਕੂਗਾ? ਕਿਉਂਕਿ ਪੰਜਾਬ ਦੇ ਵਿੱਚ ਹਾਦਸਾ ਹੋ ਜੇ ਤਾਂ ਅੱਗ ਬੁਝਾਉਣ ਵਾਲੇ ਬਹੁਤ ਆ ਬਾਈ।
ਹੂੰ।
ਜੇ ਪੰਜਾਬੋਂ ਬਾਹਰ ਹੋ ਜੇ ਔਰ ਗੱਡੀ ਪੰਜਾਬ ਦੀ ਹੋਵੇ, ਅੱਗ ਲਾਉਣ ਵਾਲੇ ਬਹੁਤ ਆ ਬਾਈ ਤੇ ਬੁਝਾਉਣ ਵਾਲਾ ਕੋਈ ਨਹੀਂ।
ਹੂੰ। ਸਹੀ ਗੱਲ ਹੈ ਬਾਬਾ, ਸਹੀ ਗੱਲ ਹੈ।
ਠੀਕ ਹੈ, ਮੈਂ ਗੱਲਾਂ ਕਰਦਾ ਸੱਚੀਆਂ ਤੇ ਗੱਲਾਂ ਹੁੰਦੀਆਂ ਕੌੜੀਆਂ, ਇਹ ਨਹੀਂ ਆਉਂਦੀਆਂ ਹਜਮ, ਫੇਰ ਮੇਰੇ ਮਗਰ ਲੱਗ ਜਾਂਦੇ ਆ।
ਹੂੰ। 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 ਹੂੰ।
ਮੈਨੂੰ ਬਹੁਤ ਲੋਕ ਕਹਿੰਦੇ ਬਾਬਾ ਤੂੰ ਕਿਉਂ ਪੰਗੇ ਲੈਣਾ ਯਾਰ, ਤੂੰ ਨਾ ਬੋਲਿਆ ਕਰ ਯਾਰ। ਕਿਵੇਂ ਨਾ ਬੋਲਾਂ, ਜਿੰਨਾ ਸਿਰ ਤੇ ਮੈਂ ਰੋਟੀ ਖਾਣ ਲੱਗਿਆ, ਜਿਹੜੇ ਡਰਾਈਵਰਾਂ ਨੇ ਮੇਰੇ ਬੱਚਿਆਂ ਨੂੰ ਭੁੱਖਿਆਂ ਨੂੰ ਰੋਟੀ ਦਿੱਤੀ ਆ, ਜਿਨ੍ਹਾਂ ਨੇ ਰੁਜ਼ਗਾਰ ਦਿੱਤਾ ਮੈਨੂੰ, ਹਨਾ, ਮੇਰਾ ਅੰਨਦਾਤਾ, ਤੈਨੂੰ ਮੈਂ ਕਹਿੰਦਾ ਉਹਨਾਂ ਨੇ ਜੇ ਡਰਾਈਵਰ ਆ ਜਾਏ ਯਾਰ ਪਹਿਲਾਂ ਰੋਟੀ ਛਕਾ ਯਾਰ, ਹੈਂ, ਪਹਿਲਾਂ ਰੋਟੀ ਛਕਾ ਯਾਰ, ਆਪਣਾ ਅੰਨਦਾਤਾ ਆ ਗਿਆ ਯਾਰ, ਹੈਂ।
ਹੂੰ। ਹੂੰ। ਹਾਂ, ਪੱਕਾ। ਹਾਂ, ਰੱਬ ਹੀ ਆ ਗਿਆ ਤੂੰ ਤਾਂ ਕਹਿੰਦਾ ਹੁੰਦਾ।
ਹਾਂ, ਰੱਬ ਹੀ ਆ ਯਾਰ ਮੇਰੇ।
ਹਾਂ।
ਡਰਾਈਵਰ ਤਾਂ ਚਾਹੇ ਇੱਥੇ ਹੈ, ਚਾਹੇ ਕੈਨੇਡਾ ਹੈ, ਚਾਹੇ ਅਮਰੀਕਾ ਹੈ, ਡਰਾਈਵਰ ਮੇਰਾ ਰੱਬ ਹੈ, ਕਿਉਂਕਿ ਉਹਦੀ ਦਿੱਤੀ ਰੋਟੀ ਖਾਣਾ।
ਹੂੰ। ਵੈਸੇ ਡਰਾਈਵਰ ਦੀ ਯਾਰ ਤਪੱਸਿਆ ਬੜੀ ਜ਼ਿਆਦਾ, ਸਾਧੂ ਨਾਲੋਂ ਵੀ ਜ਼ਿਆਦਾ ਭਗਤੀ ਆ ਹਨਾ।
ਬਾਬਾ ਜੀ ਇਹ ਲੰਮੇ ਸੰਤਾਂ ਨੂੰ ਤੁਸੀਂ ਤਾਂ ਜਾਣਦੇ ਆ, ਜਿਹੜੇ ਹੁਣ ਇਸ ਏਰੀਏ ਦੇ, ਮੋਗੇ ਏਰੀਏ ਦੇ, ਉਹ ਤਾਂ ਜਾਣਦੇ ਲੋਕੋ ਵਾਲੇ ਲੰਮੇ ਸੰਤਾਂ ਨੂੰ।
ਹੂੰ। ਹਾਂ।
ਲੰਮੇ ਵਾਲੇ ਸੰਤ ਖੁਦ ਡਰਾਈਵਰ ਸੀ, ਕਲਕੱਤੇ ਟੈਂਕੀ ਚਲਾਉਂਦੇ ਰਹੇ ਆ।
ਅੱਛਾ। ਅੱਛਾ, ਡਰਾਈਵਿੰਗ ਕਰਦੇ ਰਹੇ ਪਹਿਲਾਂ।
ਹਾਂ, ਬਾਬਾ ਜੀ ਵੀ ਡਰਾਈਵਰ ਸੀ ਪਹਿਲਾਂ, ਜੋਗਿੰਦਰ ਸਿੰਘ ਜੀ।
ਹਾਂ। ਹੂੰ। ਹੂੰ।
ਫਿਰ ਹੁਣ ਆ ਗਏ ਬਾਬਾ ਬਿੰਦਰ ਜੀ, ਇਹਨਾਂ ਨੇ ਵੀ ਡਰਾਈਵਰੀ ਕਰੀ ਆ, ਆਪ ਦੀ ਬਸਤੀ ਕਰੀ ਆ ਚਾਹੇ, ਪਰ ਡਰਾਈਵਰੀ ਕਰੀ ਆ, ਡਰਾਈਵਰੀ ਕਰਕੇ ਉੱਥੇ ਪਹੁੰਚੇ ਆ ਗੱਦੀ ਤੇ, ਕਿਉਂਕਿ ਉਹ ਗੱਦੀ ਡਰਾਈਵਰਾਂ ਦੀ ਆ।
ਹੂੰ। ਹੂੰ। ਸਹੀ ਗੱਲ ਹੈ। ਹੂੰ।
ਤੇ ਸਾਧੂ ਸਹੀ ਉਹੀ ਸੀ, ਜੇ ਰੋਡ ਤੇ ਗੱਡੀ ਚੜ੍ਹ ਗਈ ਸਾਧੂਆਂ ਦੀ ਤੇ ਪਤਾ ਲੱਗ ਜਾਂਦਾ ਸੀ ਵੀ ਇੱਧਰ ਨੂੰ ਬਾਬੇ ਆ ਰਹੇ ਆ, ਕਿਉਂਕਿ ਜਿਹੜੇ ਟੈਂਪੂ ਆ, ਸਾਧਨ ਆ, ਬਾਹਣਾ ਚ ਤਾਰ ਦਿੰਦੇ ਲੋਕ ਬਾਹਣਾ ਚ, ਵੀ ਬਾਬੇ ਦੇ ਮੂਹਰੇ ਨਹੀਂ ਹੋਣਾ, ਰੋਡ ਖਾਲੀ ਕਰਨਾ ਹੈ।
ਹਾਂ। ਹੂੰ। ਹੂੰ। ਹਾਂ। ਹਾਂ। ਸਹੀ ਗੱਲ ਹੈ।
ਇਹੋ ਜਿਹੇ ਸਾਧੂ ਸੀ। ਤੇ ਜਾਣ ਤੋਂ ਤਿੰਨ ਦਿਨ ਪਹਿਲਾਂ ਸੰਗਤ ਨੂੰ ਦੱਸਦਾ ਸੀ ਕਿ ਇੱਕ ਧਰਤੀ ਤੋਂ ਸਾਧੂ ਜਾ ਰਿਹਾ ਹੈ, ਆਪਾਂ ਰੋਣਾ ਨਹੀਂ, ਸਾਰਿਆਂ ਨੇ ਆਪਾਂ ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਰਾਮ ਰਾਮ ਕਰਨਾ, ਆਪਾਂ ਰੋਣਾ ਨਹੀਂ, ਤੇ ਸਾਧੂ ਨੇ ਜਾਣਾ ਹੈ।
ਸਹੀ ਗੱਲ। ਹੂੰ। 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 ਹੂੰ।
ਇਹ ਵਿਧੀ ਦਾ ਵਿਧਾਨ ਹੈ। ਉਹ ਜਿਹੜੇ ਕੰਮ ਲਈ ਆਏ ਸੀ ਉਹ ਕਰ ਗਏ ਹੈ, ਉਹਨਾਂ ਦਾ ਸਮਾਂ ਪੂਰਾ ਹੋ ਗਿਆ।
ਹੂੰ।
ਕੋਈ ਤਾਂ ਸਮਝਦਾ ਸੀ ਵੀ ਆਪਦੇ ਬਾਰੇ ਕਹਿੰਦੇ ਆ, ਕਈ ਕਹਿੰਦੇ ਨਹੀਂ ਕੋਈ ਸਾਧੂ ਹੋਊਗਾ ਹੋਰ, ਬਾਬਿਆਂ ਦਾ ਸੰਗੀ ਹੋਊਗਾ।
ਹੂੰ। ਅੱਛਾ।
ਬਾਬਿਆਂ ਨੇ ਕਿਹਾ ਆਪਾਂ ਨਹੀਂ ਰੋਣਾ, ਤੇ ਤੀਜਾ ਦਿਨ ਕਿਹਾ ਸੀ, ਤੀਜੇ ਦਿਨ ਆਪ ਚੋਲਾ ਛੱਡ ਗਏ।
ਹੂੰ।
ਤੇ ਰੱਬ ਨਹੀਂ ਤਾਂ ਹੋਰ ਕੀ ਆ। ਠੀਕ ਹੈ। ਇੱਕ ਵਾਰੀ ਮੈਂ ਉੱਥੇ ਰਹਿੰਦਾ ਹੁੰਦਾ ਸੀ ਡੇਰੇ 'ਚ, ਤੇ ਫੀਮ ਨਾਂ ਨਾਲ ਉੱਥੇ ਮਾਲ ਖਾਣ ਨੂੰ ਸਾਰੇ ਅਮਲੀ ਰਹਿੰਦੇ ਸੀ।
ਅੱਛਾ। ਅੱਛਾ।
ਉਹ ਕਹਿੰਦਾ ਚਾਹ ਧਰੋ ਬਈ ਓਏ।
ਹੂੰ।
ਇੱਕ ਅਮਲੀ ਕਹਿੰਦਾ ਚਾਹ ਤਾਂ ਧਰ ਲੈਂਦੇ ਮਹਾਰਾਜ, ਕਹਿੰਦਾ ਪਰ ਹੁਣ ਚਾਹ ਧਰ ਕੇ ਕੱਲੀ ਕੀ ਕਰਾਂਗੇ, ਟੱਟੀਆਂ ਹੀ ਲਾਊ।
ਹੂੰ।
ਕਹਿੰਦਾ ਜਾਂ ਤਾਂ ਹੁਣ ਕੋਈ ਹੱਲ ਕਰੋ। ਕਹਿੰਦਾ ਬਸ ਆਉਂਦਾ, ਬੱਧਨੀ ਆ ਗਿਆ ਬੰਦਾ, ਮਾਲ ਲਈ ਆਉਂਦਾ।
ਹੂੰ।
ਓਹੋ, ਕੀ ਹੋ ਗਿਆ ਜੀ? ਪੁਲਿਸ ਨੇ ਫੜ ਲਿਆ।
ਹੂੰ।
ਕੋਈ ਨਹੀਂ ਛਡਾਉਨੇ ਆ।
ਹੂੰ।
ਚੱਲ ਆਉਂਦਾ ਆਉਂਦਾ ਆਉਂਦਾ, ਮੁਲਾਜ਼ਮ ਨਾਲ ਹੀ ਆਉਂਦੇ ਆ।
ਹੂੰ।
ਬਾਬਾ ਪੰਦਰਾਂ ਮਿੰਟਾਂ 'ਚ ਗੱਡੀ ਪੁਲਿਸ ਦੀ ਨਾਲ ਹੀ ਆ ਗਈ ਲੈ ਕੇ।
ਅੱਛਾ।
ਉੱਥੇ ਹੀ। ਉਹ ਕਹਿੰਦੇ ਚੜਾ, ਉਹਨੇ ਤੇ ਮੱਥਾ ਟੇਕਤਾ।
ਹੂੰ।
ਉਹਨਾਂ ਨੇ ਮਹਾਰਾਜ ਨੂੰ ਕਿਹਾ, ਕਹਿੰਦੇ ਮਹਾਰਾਜ ਜੀ ਤੁਹਾਡੇ ਕੋਲੇ ਚੜਾਉਣ ਆਇਆ ਸੀ ਬੰਦਾ, ਵੀ ਅਸੀਂ ਕਿਹਾ ਝੂਠ ਨਾ ਮਾਰਦਾ ਹੋਵੇ।
ਹੂੰ। ਹੂੰ।
ਉਹ ਕਹਿੰਦਾ ਨਾ ਫੜਿਆ ਕਰੋ ਇਹਨਾਂ ਨੂੰ ਕੰਜਰੋ, ਕੁਛ ਨਹੀਂ ਲੈਂਦੇ ਤੁਹਾਡਾ ਇਹ, ਖਾ ਪੀ ਲੈਣ ਦਿਆ ਕਰੋ ਇਹਨਾਂ ਨੂੰ, ਠੀਕ ਹੈ।
ਹੂੰ। ਹੂੰ। ਅੱਛਾ। ਹੂੰ।
ਤੇ ਬਾਬਾ ਇਹੋ ਜਿਹੇ ਸਾਧੂ ਸੀ, ਪਹਿਲਾਂ ਦੱਸ ਦਿੰਦੇ ਸੀ ਬੰਦਾ ਕਿੱਥੇ ਆ ਗਿਆ ਮਾਲ ਲੈ ਕੇ।
ਹੂੰ।
ਮਿਲ ਜੂ ਅੱਜ ਸਾਧੂ ਕੋ ਦੁਨੀਆ ਤੇ ਮਿਲ ਪੂਗਾ?
ਬਿਰਲਾ ਕੋਈ ਹੋਊ।
ਮੈਂ ਤਾਂ ਕਹਿੰਦਾ ਨਹੀਂ ਹੋਊਗਾ ਕੋਈ ਯਾਰ ਦੁਨੀਆ ਤੇ, ਉਹਤੋਂ ਬਿਨਾਂ ਮੈਂ ਤਾਂ ਸਾਧੂ ਤੇ ਏਦਾਂ ਨਹੀਂ।
ਹੂੰ।